ਬਈ ਟਰੰਪ ਨੇ ਤਾਂ ਗਾਣਾ ਸੁਣ ਲਿਆ ਪੰਜਾਬ ਦੇ ਵਿੱਚ ਜਿਹੜਾ ਚੱਲਿਆ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦਿੱਕੀ ਤਿੱਕੀ ਛਿੱਕੀ ਦੀ ਤੇ ਗੱਲ ਕੋਈ ਨਾ। ਦਲਜੀਤ ਦੋਸਾਂਝ ਹੋਰੀ ਵੀ ਹੁਣ ਮਖੌਲ ਕਰਦੇ ਨੇ ਇਦਾਂ ਦੇ ਗਾਣਿਆਂ ਦੇ ਉੱਪਰ। ਲੱਗਦਾ ਇਹ ਟਰੰਪ ਟਰੰਪ ਸਾਹਿਬ ਹੋਰਾਂ ਨੇ ਗਾਣਾ ਇਹ ਸੁਣਿਆ ਹੋਵੇਗਾ?
ਨਹੀਂ, ਚਲੋ ਇਹ ਤੇ ਫਨੀ ਚੀਜ਼ਾਂ ਨੇ ਸੋਸ਼ਲ ਮੀਡੀਆ ਦੀਆਂ, ਪਰ ਟਰੰਪ ਇੰਨਾ ਵਿਹਲਾ ਨਹੀਂਗਾ ਵੀ ਤੁਹਾਡੇ ਗਾਣੇ ਸੁਣਦਾ ਰਹੇ। ਟਰੰਪ ਟਰੰਪ ਹੈ ਇਸ ਟਾਈਮ, ਠੀਕ ਹੈ ਨੀ? So he is a president of U S, ਔਰ ਯੂ ਐਸ ਦਾ ਜਿਹੜਾ ਵੀ ਪ੍ਰੈਜ਼ੀਡੈਂਟ ਹੋਊਗਾ, ਉਹ ਇਸ ਟਾਈਮ ਦੁਨੀਆ ਦਾ ਪ੍ਰੈਜ਼ੀਡੈਂਟ ਮੰਨ ਕੇ ਚੱਲੋ ਤੁਸੀਂ। ਸੋ ਉਹ ਜੋ ਆਪਣੀ ਜਗ੍ਹਾ ਤੇ ਐਕਟੀਵਿਟੀਜ਼ ਕਰ ਰਿਹਾ, ਉਹ ਬਿਲਕੁਲ ਜੈਨੂਇਨ ਹੈ।
ਭਾਜੀ, ਟਰੰਪ ਟਰੰਪ ਦੇ ਬਾਰੇ ਬੋਲੋ ਕੁਛ Punjabi ਚ। ਯਾਰ, ਟਰੰਪ ਬਾਰੇ ਹੁਣ ਮੈਂ ਕੀ ਬੋਲਾਂ? ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਹੁਣ ਕੀ, ਦੇਖੋ ਜੀ, ਜਿਹਦਾ ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੁਹਾਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ?
ਇਸ ਵਾਰੀ ਰੌਲਾ ਜ਼ਿਆਦਾ ਇਸ ਲਈ ਪਿਆ ਕਿਉਂਕਿ ਉਹ ਜਿਹੜਾ ਜਹਾਜ਼ ਆਇਆ, ਉਹ ਮਿਲਟਰੀ ਦਾ ਸੀ। ਜਿਹੜੇ ਬੰਦੇ ਆਏ, ਉਹਨਾਂ ਨੂੰ ਚੇਨਾਂ ਲੱਗੀਆਂ ਸੀਗੀਆਂ, ਉਹਨਾਂ ਦੇ ਹੱਥ ਕੜੀਆਂ ਲੱਗੀਆਂ ਸੀ। ਸੋ ਤਾਂ ਕਰਕੇ ਇੱਕ ਵੱਡਾ ਮਸਲਾ ਬਣ ਗਿਆ। ਦੂਸਰਾ, ਟਰੰਪ ਦਾ ਰਵੱਈਆ, ਉਹ ਥੋੜਾ ਬੋਲਡ ਸਪੀਕਿੰਗ ਪਰਸਨ ਹੈ। ਸੋ ਉਹਨੇ ਇਸ ਬਾਬਤ ਸਟੇਟਮੈਂਟਸ ਜਾਂ ਵੀਡੀਓਜ਼ ਬਹੁਤ ਜ਼ਿਆਦੀਆਂ ਨੈਟ ਤੇ ਪਵਾਤੀਆਂ, ਜਿਹਦੇ ਕਰਕੇ ਇਹ ਮਸਲਾ ਜ਼ਿਆਦਾ। ਲੇਕਿਨ ਇਹ ਚੀਜ਼ ਪਹਿਲੀ ਵਾਰੀ ਨਹੀਂ ਹੋਈ, ਇਹ ਯੂ ਐਸ ਨੇ ਪਹਿਲਾਂ ਵੀ ਕੀਤੀ ਹੋਈ। ਇਹ ਜਿਹੜਾ ਹਜੇ ਆਏ ਨੇ ਇੱਕ ਸੌ ਚਾਰ ਬੰਦੇ, ਇਹ ਹਜੇ ਪਹਿਲੀ ਕਿਸ਼ਤ ਹੈ ਜਿਹੜੀ ਜੀ ਛੋਟੀ ਜੀ ਹੈ।
ਮਤਲਬ ਇਹ ਪਹਿਲੀ ਕਿਸ਼ਤ ਹੈਗੀ ਹੈ?
ਪਹਿਲੀ ਕਿਸ਼ਤ ਹੈ ਜਿਹੜੀ ਛੋਟੀ ਹੈ, ਹਜੇ ਹਜੇ ਆਉਣੀ ਹੈ। ਅਠਾਰਾਂ ਹਜ਼ਾਰ ਬੰਦਿਆਂ ਦੀ ਲਿਸਟ ਹੈ ਟੋਟਲ ਪਿੱਛੇ, ਜਿਹੜੀ ਟਰੰਪ ਗਵਰਨਮੈਂਟ ਨੇ ਅਨਾਉਂਸ ਕੀਤੀ।
ਅਠਾਰਾਂ ਹਜ਼ਾਰ ਬੰਦੇ ਨੇ ਜਿਨ੍ਹਾਂ ਨੂੰ ਹੱਲੇ ਭੇਜਣਾ ਹੈ?
ਯੈਸ, ਅਠਾਰਾਂ ਹਜ਼ਾਰ ਇੰਡੀਆ ਦੇ ਬੰਦੇ ਨੇ ਜਿਹੜੇ ਆਉਣੇ।
ਅੱਛਾ।
ਸ਼ੋਸ਼ੇਬਾਜੀ, ਠੀਕ ਹੈ ਜੀ। ਉਹਨਾਂ ਦਾ ਮੁੰਡਾ ਚਲਾ ਗਿਆ, ਸਾਡਾ ਰਹਿ ਗਿਆ, ਠੀਕ ਹੈ ਕਿ ਨਹੀਂ?
ਇਹ ਪੰਜਾਬ ਦੇ ਵਿੱਚ ਜ਼ਿਆਦਾ?
ਪੰਜਾਬ 'ਚ ਹੈ ਹੀ ਇਹ, ਪੰਜਾਬ 'ਚ ਤਾਂ ਹੈ ਹੀ ਸ਼ੋਸ਼ੇਬਾਜੀ। ਜਿੰਨਾ ਚਿਰ ਸਾਡਾ ਸਮਾਜ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਆਊ, ਜਿੰਨਾ ਚਿਰ ਜੱਟਾਂ ਦੇ ਕਾਕੇ ਆ ਨਹੀਂ ਸਮਝਣਗੇ ਵੀ ਜੇ ਸਾਡੀਆਂ ਜ਼ਮੀਨਾਂ ਦੇ ਉੱਤੇ ਲਿਮਟਾਂ ਚੁੱਕੀਆਂ ਹੋਈਆਂ ਤੇ ਅਸੀਂ ਜੀਪਾਂ 'ਚ ਫਿਰਦੇ ਸੋਹਣੇ ਨਹੀਂ ਲੱਗਦੇ, ਤਾਂ ਉਹ ਓਨਾ ਚਿਰ ਤਾਂ ਨਹੀਂ ਸਿਸਟਮ ਸੁਧਰਨ ਵਾਲਾ। ਜੱਟ ਦੋ ਕਿੱਲੇ ਦਾ ਮਾਲਕ ਆ, ਵਿਆਹ ਵੀਹ ਲੱਖ ਦਾ ਕਰਦਾ। ਇਹ ਸਾਨੂੰ ਸਮਝਣਾ ਪਊਗਾ ਨਾ। ਜਿੰਨਾ ਚਿਰ ਇਹ ਸਮਾਜ ਸਿੱਧੇ ਪਾਸੇ ਨਹੀਂ ਆਊਗਾ, ਓਨਾ ਚਿਰ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ ਕਿਸੇ ਨਾ ਕਿਸੇ ਰੂਪ 'ਚ। ਜਿਹੜਾ ਭਈਆ ਬਿਹਾਰੀ ਬੰਦਾ ਹੈ, ਉਹ ਪਰਦੇਸੀ ਬੰਦਾ ਹੈ, ਉਹ ਬਿਹਾਰ 'ਚੋਂ ਦੋ ਹਜ਼ਾਰ ਦੀ, ਪੰਦਰਾਂ ਸੌ ਦੀ ਟਿਕਟ ਲੈ ਕੇ ਖਾਲੀ ਹੱਥ ਪੰਜਾਬ 'ਚ ਆ ਰਿਹਾ ਔਰ ਵੀਹ ਸਾਲ ਬਾਅਦ ਉਹ ਇੱਥੇ ਪ੍ਰਾਪਰਟੀ ਵੀ ਬਣਾ ਕੇ ਬੈਠਾ, ਪਲਾਟ ਵੀ ਬਣਾ ਕੇ ਬੈਠਾ, ਉਹਦੇ ਬੱਚੇ ਵੀ ਵਧੀਆ ਸਕੂਲ ਪੜ੍ਹ ਰਹੇ। ਤੇ ਤੁਸੀਂ ਤੇ ਇੱਥੋਂ ਦੇ ਜਾਇਦਾਦਾਂ ਵਾਲੇ ਬੰਦੇ ਹੋ, ਤੁਸੀਂ ਕਿਉਂ ਨਹੀਂ ਬਣਾ ਪਾ ਰਹੇ? ਦੇਖੋ ਜੀ, ਗੱਲ ਸੁਣੋ, ਤੁਸੀਂ ਪੰਜਾਹ ਲੱਖ ਰੁਪਈਆ ਦੇ ਕੇ ਗਏ ਹੋ, ਪੰਜ ਲੱਖ ਨਹੀਂ, ਔਰ ਪੰਜਾਹ ਲੱਖ ਤੁਸੀਂ ਐਡੇ ਬੇਵਕੂਫ ਹੈ ਨਹੀਂ ਕਿਸੇ ਨੂੰ ਵੀ ਚੁਕਾ ਦੋ। ਤੇ ਇਹਦਾ ਮਤਲਬ ਜੋ ਵੀ ਹੋਇਆ, ਉਸ ਕ੍ਰਾਈਮ ਦੇ ਪਾਰਟਨਰ ਤੁਸੀਂ ਵੀ ਓਨੇ ਹੀ। ਦੂਜੀ ਗੱਲ ਹੈ, ਜਿਹਨੂੰ ਤੁਸੀਂ ਪੈਸੇ ਦਿੱਤੇ ਆ ਕਿ ਜਿਹੜਾ ਵੀ ਏਜੰਟ ਤੁਸੀਂ ਚੁਣਿਆ, ਪਹਿਲਾਂ ਤਾਂ ਤੁਸੀਂ ਆਪ ਜਾਣ ਬੁੱਝ ਕੇ ਇੱਕ ਅਨਡਾਕੂਮੈਂਟਡ ਏਜੰਟ ਚੁਣਿਆ, ਪਿੰਡ 'ਚ ਤੁਰਦਾ ਫਿਰਦਾ ਝੋਲਾ ਛਾਪ ਏਜੰਟ ਚੁਣਿਆ। ਹੁਣ ਉਹ ਜਿਹੜੇ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਸੌਰੀ ਲਾ ਕੇ ਗਏ ਆ, ਜਿੱਦਣ ਉਹ ਕੇਸ ਪਾਣਗੇ, ਮੰਨ ਲਓ ਹੁਣ ਇਹਨਾਂ ਥੋੜੀ ਵੀ ਉਹਨਾਂ ਨੇ ਕਿਸੇ ਏਜੰਟ ਦਾ ਨਾਮ ਲੈਤਾ ਜੀ, ਇਹਨੇ ਭੇਜਿਆ, ਉਹ ਸਾਬਤ ਕਰਨਾ ਪੈਣਾ।
ਮੌਕੇ ਤੇ ਕੀ ਹੋਏਗਾ? ਮੌਕੇ ਤੇ ਜੋ ਹੋ ਰਿਹਾ ਉਹੀ ਹੋਏਗਾ ਜੀ। ਐਫ ਆਈ ਆਰ ਹੋ ਜਾਏਗੀ, ਉਹਨੂੰ ਫੜ ਕੇ ਵੱਧ ਤੋਂ ਵੱਧ ਅਰੈਸਟ ਕਰ ਲਓਗੇ, ਦਸ ਦਿਨ ਜੇਲ੍ਹ 'ਚ ਵੀ ਰੱਖ ਲਓਗੇ। ਦਸ ਦਿਨਾਂ ਬਾਅਦ ਕੋਰਟ 'ਚ ਤੇ ਜਾਣਾ ਪਏਗਾ ਨਾ, ਤੇ ਕੋਰਟ 'ਚ ਗੱਲਾਂ ਨਹੀਂ ਚੱਲਣੀਆਂ, ਉੱਥੇ ਸਬੂਤ ਚੱਲਣੇ ਨੇ। ਲੇਕਿਨ Donkey ਵਾਲਾ ਰਸਤਾ ਅੱਗੇ ਅੱਗੇ ਹੋਰ ਔਖਾ ਹੋਣਾ, ਜਾਣ ਦਾ ਰਿਸਕ ਉਹਦੇ 'ਚ ਪਹਿਲਾਂ ਹੀ ਹੈ। ਮੈਨੂੰ ਤੇ ਲੋਕਾਂ ਦੀ ਆ ਵੀ ਨਹੀਂ ਸਮਝ ਆਉਂਦੀ ਵੀ ਪੰਜਾਹ ਲੱਖ ਲਾ ਕੇ ਤੁਸੀਂ ਜੰਗਲਾਂ 'ਚ ਜਾ ਰਹੇ ਹੋ, ਜਿਹਦੇ 'ਚ ਵਾਪਸ ਆਉਣ ਦਾ ਵੀ ਭਰੋਸਾ ਨਹੀਂ, ਜਿੱਦਾਂ ਹੁਣ ਹੋਇਆ। ਤੇ ਪੰਜਾਹ ਲੱਖ 'ਚ ਕਿਹੜਾ ਕਾਰੋਬਾਰ ਇੱਥੇ ਨਹੀਂ ਹੋ ਸਕਦਾ ਜਿਹ 'ਚ ਤੁਸੀਂ ਤੁਸੀਂ ਬੈਂਕ 'ਚ ਰੱਖ ਦਿਓ ਤਾਂ ਵੀ ਤੁਹਾਨੂੰ ਮੇਰੇ ਖਿਆਲ ਨਾਲ ਲੱਖ ਰੁਪਈਆ ਮਹੀਨਾ ਵਿਆਜ ਆਈ ਜਾਣਾ।
ਸੋਸ਼ਲ ਮੀਡੀਆ ਦੇ ਉੱਪਰ ਇਸ ਵਕਤ ਜਿਸ ਤਰੀਕੇ ਦੇ ਨਾਲ ਅਮਰੀਕਾ ਦਾ ਮੁੱਦਾ ਚੱਲ ਰਿਹਾ ਹੈ ਕਿ ਬਈ ਅਮਰੀਕਾ ਨੇ ਜਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ, ਉਹਨਾਂ ਭਾਰਤੀਆਂ ਨੂੰ ਜੋ ਅਨਡਾਕੂਮੈਂਟਡ ਨੇ, ਜਿਨ੍ਹਾਂ ਨੂੰ ਡਿਪੋਰਟ ਕੀਤਾ ਹੈ, ਉਸ ਤਰੀਕੇ ਦੇ ਨਾਲ ਤਾਂ ਕਿਸੇ ਵੀ ਦੇਸ਼ ਨੇ ਨਹੀਂ ਕੀਤਾ। ਇਹ ਚੀਜ਼ਾਂ ਬਹੁਤ ਚੱਲ ਰਹੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਦੇ ਵਿੱਚ। ਇਹ ਚਰਚਾਵਾਂ ਵੀ ਨੇ ਕਿ ਬਈ ਜਿਹੜੇ ਲੋਕਾਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ ਕਿ ਉਹ ਦੁਬਾਰਾ ਵੀਜ਼ਾ ਲਗਵਾ ਪਾਣਗੇ, ਕਿ ਜੋ ਲੋਕ ਅਮਰੀਕਾ ਦਾ ਵੀਜ਼ਾ ਲਗਾਉਣਾ ਚਾਹੁੰਦੇ ਨੇ ਉਹਨਾਂ ਨੂੰ ਹੁਣ ਕਿਹੜੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਵੇਗਾ। ਆਲ ਗਰਾਊਂਡਸ ਕਈ ਚੀਜ਼ਾਂ ਨੇ ਚੱਲ ਰਹੀਆਂ ਨੇ, ਉਸ ਬਾਬਤ ਜਿਹੜਾ ਹੈਗਾ ਹੈ ਉਹ ਅੱਜ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਵੀਜ਼ਾ ਐਕਸਪਰਟ ਮੌਜੂਦ ਨੇ ਅਮਰਜੀਤ ਜੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸਮਾਂ ਦੇਣ ਦੇ ਲਈ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਭਾਰਤੀਆਂ ਨੂੰ ਡਿਪੋਰਟ ਕੀਤਾ ਹੈ, ਉਹ ਭਾਰਤੀ ਜੋ ਅਨਡਾਕੂਮੈਂਟਡ ਸੀਗੇ ਅਤੇ ਜੋ ਵਿਵਹਾਰ ਜਿਹੜਾ ਉਹ ਅਮਰੀਕਾ ਨੇ ਦਿਖਾਇਆ ਇਸ ਵਾਰ, ਲੱਗਦਾ ਕਿਤੇ ਨਾ ਕਿਤੇ ਅਮਰੀਕਾ ਸਖਤ ਹੋ ਗਿਆ ਹੈ ਹੁਣ ਪ੍ਰੋਪਰ ਤਰੀਕੇ ਦੇ ਨਾਲ।
ਦੇਖੋ, ਇਹ ਜਿਹੜਾ ਵਿਹਾਰ ਹੈ ਨਾ, ਪਹਿਲਾਂ ਮੈਂ ਦੱਸ ਦਿੰਦਾ, ਵਿਵਹਾਰ ਪਹਿਲੀ ਵਾਰੀ ਨਹੀਂ ਅਮਰੀਕਾ ਨੇ ਦਿਖਾਇਆ।
ਹੂੰ।
ਇਸ ਤੋਂ ਪਹਿਲਾਂ ਬਿਡੇਨ ਗਵਰਨਮੈਂਟ ਚ, ਉਸ ਤੋਂ ਪਹਿਲੀਆਂ ਗਵਰਨਮੈਂਟ ਦੇ ਵਿੱਚ ਵੀ ਡੈਪੋਟੇਸ਼ਨਸ ਹੋਈਆਂ ਨੇ, ਲੋਕ ਆਏ ਨੇ।
ਹੂੰ।
ਇਸ ਵਾਰੀ ਰੌਲਾ ਜ਼ਿਆਦਾ ਇਸ ਲਈ ਪਿਆ ਕਿਉਂਕਿ ਉਹ ਜਿਹੜਾ ਜਹਾਜ਼ ਆਇਆ ਉਹ ਮਿਲਟਰੀ ਦਾ ਸੀ, ਜਿਹੜੇ ਬੰਦੇ ਆਏ ਉਹਨਾਂ ਨੂੰ ਚੇਨਾਂ ਲੱਗੀਆਂ ਸੀਗੀਆਂ, ਉਹਨਾਂ ਦੇ ਹੱਥ ਕੜੀਆਂ ਲੱਗੀਆਂ ਸੀ, ਸੋ ਤਾਂ ਕਰਕੇ ਇੱਕ ਵੱਡਾ ਮਸਲਾ ਬਣ ਗਿਆ। ਦੂਸਰਾ, ਟਰੰਪ ਦਾ ਰਵੱਈਆ, ਉਹ ਥੋੜਾ ਬੋਲਡ ਸਪੀਕਿੰਗ ਪਰਸਨ ਹੈ, ਸੋ ਉਹਨੇ ਇਸ ਬਾਬਤ ਸਟੇਟਮੈਂਟਸ ਜਾਂ ਵੀਡੀਓਜ਼ ਬਹੁਤ ਜ਼ਿਆਦੀਆਂ ਨੈਟ ਤੇ ਪਵਾਤੀਆਂ, ਜਿਹਦੇ ਕਰਕੇ ਇਹ ਮਸਲਾ ਜ਼ਿਆਦਾ। ਲੇਕਿਨ ਇਹ ਚੀਜ਼ ਪਹਿਲੀ ਵਾਰੀ ਨਹੀਂ ਹੋਈ, ਇਹ ਯੂ ਐਸ ਨੇ ਪਹਿਲਾਂ ਵੀ ਕੀਤੀ ਹੋਈ ਹੈ। ਠੀਕ ਹੈ, ਹੁਣ ਜਿੱਥੇ ਤੱਕ ਮਸਲਾ ਹੈ ਕਿ ਉਹ ਉਹਨਾਂ ਦਾ ਅਗਲਾ ਭਵਿੱਖ ਕੀ ਰਹੇਗਾ ਜਾਂ ਜਿਹੜੇ ਪ੍ਰੈਜ਼ੈਂਟ ਲੋਕ ਵੀਜ਼ਾ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਰੋਕਿਆ ਜਾਏਗਾ, ਤਾਂ ਇਦਾਂ ਦਾ ਕੁਝ ਨਹੀਂਗਾ। ਟਰੰਪ ਗਵਰਨਮੈਂਟ ਨੇ ਬਹੁਤ ਕਲੀਅਰ, ਗਵਰਨਮੈਂਟ ਨੇ ਨਹੀਂ, ਟਰੰਪ ਨੇ ਪ੍ਰੈਜ਼ੀਡੈਂਟ ਬਣਨ ਤੋਂ ਪਹਿਲਾਂ ਬਹੁਤ ਕਲੀਅਰ ਕਰ ਦਿੱਤਾ ਸੀਗਾ ਕਿ ਮੈਂ ਇਲੀਗਲ ਇਮੀਗ੍ਰੇਸ਼ਨ ਨੂੰ ਬੰਦ ਕਰਾਂਗਾ ਔਰ ਜਿਹੜੇ ਲੀਗਲ ਤਰੀਕੇ ਨਾਲ ਲੋਕ ਆਉਂਦੇ ਨੇ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਜਾਂ ਇੰਟਰਨੈਸ਼ਨਲ ਟੈਲੈਂਟ ਜਿਹੜਾ ਉਹਨਾਂ ਕੋਲ ਆ ਰਿਹਾ, ਉਹਨੂੰ ਉੱਥੇ ਜਲਦੀ ਤੋਂ ਜਲਦੀ ਗ੍ਰੀਨ ਕਾਰਡ ਦਊਂਗਾ, ਕਿਉਂਕਿ ਸਾਡੇ ਅਮਰੀਕਾ ਦੀ ਡਿਵੈਲਪਮੈਂਟ ਦੇ ਵਿੱਚ ਉਹ ਰੋਲ ਜ਼ਿਆਦਾ ਵਧੀਆ ਨਿਭਾਉਣਗੇ ਜਿਹੜੇ ਇੱਥੇ ਪੜ੍ਹਨਗੇ, ਨੌਲੇਜ ਲੈਣਗੇ, ਐਕਸਪੀਰੀਅੰਸ ਲੈਣਗੇ, ਉਹੀ ਤਾਂ ਸਾਡੀ ਇਕਨੋਮੀ ਨੂੰ ਫਿਊਚਰ 'ਚ ਚਲਾਉਣਗੇ। ਠੀਕ ਹੈ ਨੀ? ਉਹੀ ਸਾਡੇ ਲਈ ਇੱਕ ਵਧੀਆ ਲੇਬਰ ਹੈ। ਸੋ ਟੈਲੈਂਟ ਨੂੰ ਇਕੱਠਾ ਕਰਨ 'ਚ ਸਾਰਾ ਹੀ ਵਰਲਡ ਲੱਗਾ ਹੋਇਆ। ਕੈਨੇਡਾ ਵੀ ਵਧੀਆ ਬੱਚੇ ਨੂੰ ਵੀਜ਼ਾ ਦੇਣ ਤੋਂ ਮਨਾ ਨਹੀਂ ਕਰਦਾ, ਯੂ ਐਸ ਵੀ ਨਹੀਂ ਕਰਦਾ, ਯੂਕੇ ਵੀ ਨਹੀਂ ਕਰਦਾ, ਨਿਊਜ਼ੀਲੈਂਡ ਵੀ ਨਹੀਂ ਕਰਦਾ, ਆਸਟ੍ਰੇਲੀਆ ਵੀ ਨਹੀਂ ਕਰਦਾ।
ਜਿਹੜੇ ਜੁਗਾੜ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਜ਼ਰੂਰ ਕਰਦੇ ਨੇ।
ਹੂੰ। ਹੂੰ।
ਚਾਹੇ ਉਹ ਹੁਣ ਅੱਜ ਦੀ ਡੇਟ 'ਚ ਕੈਨੇਡਾ ਵੀ ਕਰ ਰਿਹਾ, ਜਿਹੜਾ ਪਹਿਲਾਂ ਪਾਣੀ ਵਾਂਗੂ ਵੀਜ਼ਾ ਦਿੰਦਾ ਸੀ, ਆਸਟ੍ਰੇਲੀਆ ਵੀ ਕਰ ਰਿਹਾ ਸਖਤਾਈ, ਸਖਤਾਈ ਸਾਰੇ ਕਰ ਰਹੇ ਨੇ, ਪਰ ਸਖਤਾਈ ਉਹਨਾਂ ਤੇ ਹੋ ਰਹੀ ਹੈ ਜਿਹੜੇ ਅਹ, ਕਹਿ ਲਈਏ ਕਿ ਅਸਲ 'ਚ ਸਟੂਡੈਂਟ ਨਹੀਂ ਹੈ, ਪਰ ਸਟੂਡੈਂਟ ਬਣ ਕੇ ਜਾਣ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਦਾ ਉੱਥੇ ਜਾ ਕੇ ਮਕਸਦ ਪੜ੍ਹਨਾ ਨਹੀਂ ਹੈ, ਉਹਨਾਂ ਨੂੰ ਲੈ ਕੇ ਆਪਾਂ ਸਖਤਾਈ ਨੂੰ ਫੀਲ ਕਰ ਸਕਦੇ ਹਾਂ।
ਹੂੰ। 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 ਹੂੰ।
ਪਰ ਜਿਹੜਾ ਰੀਅਲ ਪੜ੍ਹਨਾ ਚਾਹੁੰਦਾ, ਉਹਨੂੰ ਕੋਈ ਦਿੱਕਤ ਨਹੀਂ ਹੈ। ਯੂ ਐਸ ਅੱਜ ਵੀ ਵੀਜ਼ਾ ਦੇ ਰਿਹਾ, ਠੀਕ ਹੈ ਨਹੀਂ?
ਹੂੰ।
ਹੁਣ ਵੀ ਵੀਜ਼ਾਸ ਆ ਰਹੇ ਨੇ ਯੂ ਐਸ ਦੇ। ਸੋ ਵੀਜ਼ਾ ਆਉਣ ਦੇ ਪ੍ਰੋਸੈਸ, ਉਹ ਤੇ ਇੱਕ ਲੀਗਲ ਪ੍ਰੋਸੈਸ ਹੈ, ਉਹਨੂੰ ਤਾਂ ਕਦੀ ਕੋਈ ਕੰਟਰੀ ਨਹੀਂ ਰੋਕੂਗੀ।
ਹੂੰ।
ਉਹਦੇ 'ਚ ਤਾਂ ਉਹਨਾਂ ਕੋਲ ਪਾਵਰ ਹੈ ਨਾ ਕਿ ਉਹ ਮਨਾ ਕਰ ਦੇਣਗੇ ਜਿਹਨੂੰ ਨਹੀਂ ਵਾੜਨਾ, ਜਿਹਨੂੰ ਵਾੜਨਾ ਉਹਨੂੰ ਵੀਜ਼ਾ ਦੇ ਦੇਣਗੇ।
ਹੂੰ।
ਤਾਂ ਪੂਰੇ ਪ੍ਰੋਸੈਸ ਨੂੰ ਕਿਉਂ ਬੰਦ ਕਰਨਾ ਉਹਨਾਂ ਨੇ?
ਹੂੰ। ਹੂੰ।
ਟੈਲੈਂਟ ਨੂੰ ਕਿਉਂ ਰੋਕਣਾ?
ਹੂੰ।
ਔਰ ਜਿਹੜੇ ਕੰਧਾਂ ਟੱਪ ਕੇ ਗਏ, ਉਹ ਤੇ ਸਾਰਾ ਪ੍ਰੋਸੈਸ ਹੀ ਗਲਤ ਕਰਕੇ ਗਏ ਨਾ।
ਹੂੰ।
ਹੁਣ ਤੁਹਾਡਾ ਘਰ ਹੈ, ਮੇਰਾ ਘਰ ਹੈ, ਕੋਈ ਉਹ 'ਚ ਕੰਧਾਂ ਟੱਪ ਕੇ ਵੜੇਗਾ, ਤੁਸੀਂ ਕੀ ਕਰੋਗੇ?
ਹੂੰ।
ਇੱਕ ਲੈਵਲ ਤੱਕ ਅਕਮੋਡੇਟ ਕਰੋਗੇ, ਕਿਤੇ ਨਾ ਕਿਤੇ ਜਾ ਕੇ ਤਾਂ ਕੰਟਰੀ ਰਿਟੈਲੀਏਟ ਕਰੂਗੀ ਨਾ। ਕੋਈ ਨਾ ਕੋਈ ਗਵਰਨਮੈਂਟ ਤਾਂ ਇਦਾਂ ਦੀ ਆਊਗੀ ਕਿ ਜਿਹੜੀ ਕਹੂਗੀ ਕਿ ਨਹੀਂ, ਅਸੀਂ ਨਹੀਂ ਹੁਣ ਕਰਨ ਦੇਣਾ।
ਹੂੰ। ਹੂੰ। ਹੂੰ।
So same is in situation in U S.
ਅੱਛਾ, ਕਈ ਲੋਕ ਅਮਰੀਕਾ ਦੇ ਵਿੱਚ ਜਿਹੜੇ ਨੇ, ਜੋ ਲੀਗਲ ਵੇ ਦੇ ਨਾਲ ਵੀ ਗਏ ਨੇ, ਉਹ ਵੀ ਇਸ ਵਕਤ ਡਰੇ ਹੋਏ ਨੇ। ਉਹ ਵੀ ਕੰਮ ਕਰਨ ਤੋਂ ਝਿਜਕ ਰਹੇ ਨੇ ਕਿ ਬਈ ਜੇਕਰ ਅਸੀਂ ਕੰਮ ਕਰਾਂਗੇ ਜਾਂ ਖੁੱਲ੍ਹ ਕੇ ਕਿੱਥੇ ਜਾਵਾਂਗੇ ਤੇ ਸਾਨੂੰ ਕਿਤੇ ਨਾ ਕਿਤੇ ਪੁਲਿਸ ਜਿਹੜੀ ਉਹ ਫੜ ਲਵੇਗੀ।
ਨਹੀਂ।
ਇਹ ਸਵਾਲ ਜਦੋਂ ਉੱਠਦੇ ਨੇ, ਉਦੋਂ ਤੁਹਾਡਾ ਕੀ ਜਵਾਬ?
ਦੇਖੋ, ਛਾਪੇ ਜ਼ਰੂਰ ਪੈ ਰਹੇ ਆ ਉੱਥੇ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਦੀ ਆਈਸ ਇੱਕ ਬਾਡੀ ਹੈ, ਇੱਕ ਸਕੁਆਡ ਹੈ, ਜਿਹੜੀ ਇਮੀਗ੍ਰੈਂਟਸ ਦੇ ਉੱਤੇ, ਕਹਿ ਲਈਏ ਇਮੀਗ੍ਰੈਂਟ ਸੈਕਸ਼ਨ ਦਾ ਪਾਰਟ ਹੈ, ਤੇ ਉਹ ਛਾਪੇ ਮਾਰਦੀ ਹੈ ਪੁਲਿਸ, ਠੀਕ ਹੈ ਨੀ?
ਹੂੰ। ਹੂੰ, ਹੂੰ,
ਔਰ ਉਹ ਛਾਪੇ ਸਾਰੀ ਜਗ੍ਹਾ ਵੱਜਦੇ ਨੇ, ਠੀਕ ਹੈ ਨੀ?
ਹੂੰ।
ਉਹਦੇ 'ਚ ਲੀਗਲ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਹੂੰ।
ਉਹ ਇਲੀਗਲ ਦੀ ਉਹਨਾਂ ਨੂੰ ਕੋਈ ਲੀਡ ਮਿਲਦੀ ਹੈ, ਕੋਈ ਸੂਹ ਮਿਲਦੀ ਆਂਦੀ ਹੈ। ਕਈ ਵਾਰੀ ਉਹਦੇ 'ਚ ਹੁਣ ਜੇ ਕੋਈ ਲੀਗਲ ਬੰਦਾ ਉਹਨੂੰ ਹੈਲਪ ਕਰ ਰਿਹਾ, ਮੰਨ ਲਓ ਕਿ ਤੁਹਾਡਾ ਉੱਥੇ ਬਿਜ਼ਨਸ ਹੈ, ਤੁਸੀਂ ਚਾਰ ਬੰਦੇ ਇਲੀਗਲ ਰੱਖੇ ਹੋਏ ਆ, ਤੇ ਤੁਹਾਨੂੰ ਟਰਬਲ ਹੋ ਸਕਦੀ ਹੈ।
ਹੂੰ। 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 ਹੂੰ।
ਕਿਉਂ ਨਹੀਂ ਹੋ ਸਕਦੀ?
ਹੂੰ।
ਤੁਹਾਨੂੰ ਕੱਢ ਕੇ ਤੇ ਨਹੀਂ ਬਾਹਰ ਮਾਰਨਗੇ, ਨਾ ਤੁਹਾਡਾ ਬਿਜ਼ਨਸ ਬੰਦ ਕਰਨ ਲੱਗੇ, ਪਰ ਜਿੱਦਾਂ ਇੱਕ ਕੇਸ, ਇੱਕ ਪਰਚਾ ਇੱਥੇ ਹੋ ਜਾਂਦਾ, ਉਹ ਕੇਸ, ਇੱਕ ਪਰਚਾ ਉੱਥੇ ਵੀ ਤੇ ਹੋ ਸਕਦਾ, ਠੀਕ ਹੈ ਨੀ?
ਹੂੰ। ਹੂੰ।
ਸੋ ਲੀਗਲ ਬੰਦੇ ਹੁਣ ਇਹਨਾਂ ਨੂੰ ਜੌਬਸ ਦੇਣ ਤੋਂ ਜ਼ਰੂਰ ਗੁਰੇਜ਼ ਕਰ ਰਹੇ ਨੇ ਔਰ ਇਲੀਗਲ ਬੰਦਿਆਂ ਨੂੰ ਇਹੀ ਟਰਬਲ ਆਉਣੀ ਹੈ, ਇਹ ਤੇ ਰਹੇਗੀ।
ਹੂੰ। ਹੂੰ। ਅੱਛਾ, ਜਿਹੜੇ ਲੋਕ Donkey ਲਗਾ ਕੇ ਜਾਂਦੇ ਸੀਗੇ, ਖਾਸ ਕਰ ਆਪਣੇ ਪੰਜਾਬ ਦੇ ਲੋਕ ਬਥੇਰੇ ਨੇ, ਹਾਲਾਂਕਿ ਇਸ ਵਾਰ ਨੰਬਰ ਜੇਕਰ ਜਦੋਂ ਆਏ ਲਿਸਟ ਦੇ ਵਿੱਚ ਜੋ ਭਾਰਤੀ ਜਿਹੜੇ ਹੈਗੇ ਨੇ ਉਹ ਅਮਰੀਕਾ ਤੋਂ ਡਿਪੋਰਟ ਕੀਤੇ ਗਏ, ਉਸ ਦੇ ਵਿੱਚ ਜਿਹੜਾ ਹੈਗਾ ਗੁਜਰਾਤ ਦਾ ਸਭ ਤੋਂ ਵੱਧ ਨੰਬਰ ਰਿਹਾ, ਪੰਜਾਬ ਦੂਸਰੇ ਨੰਬਰ ਦੇ ਉੱਪਰ ਰਿਹਾ। ਤੇ ਜਿਹੜੇ Donkey ਲਗਾ ਕੇ ਜਾਂਦੇ ਸੀਗੇ ਜਾਂ ਫਿਰ ਅਨਡਾਕੂਮੈਂਟ ਲੋਕ ਜਾਂਦੇ ਸੀਗੇ, ਉਹਨਾਂ ਦੇ ਲਈ ਹੁਣ ਕੀ ਐਕਚੁਅਲ ਦੇ ਵਿੱਚ ਭਵਿੱਖ ਹੈਗਾ, ਜਾਂ ਫਿਰ ਜੋ ਲੋਕ ਜਗਾ ਜਾ ਰਹੇ ਨੇ ਜਾਂ ਲਗਾ ਰਹੇ ਨੇ, Donkey ਲਗਵਾਉਂਦੇ ਪਏ ਨੇ, ਉਹਨਾਂ ਦੇ ਉੱਪਰ ਕੀ ਐਕਸ਼ਨ ਹੋਣ ਵਾਲਾ ਹੈਗਾ ਤੁਹਾਡੇ ਹਿਸਾਬ?
ਦੇਖੋ ਜੀ, ਪੰਜਾਬ ਪਹਿਲੀ ਗੱਲ ਤਾਂ ਦੂਜੇ ਨੰਬਰ ਤੇ ਨਹੀਂ ਰਿਹਾ, ਤੀਜੇ ਤੇ ਰਿਹਾ। ਸਭ ਤੋਂ ਅੱਗੇ ਗੁਜਰਾਤ ਸੀ, ਫਿਰ ਹਰਿਆਣਾ ਸੀ, ਫਿਰ ਪੰਜਾਬ ਸੀ।
ਹੂੰ। ਹੂੰ।
ਬਟ ਪੰਜਾਬ ਨੂੰ ਹਾਈਲਾਈਟ ਬਹੁਤ ਕੀਤਾ ਜਾਂਦਾ ਹੈ।
ਹੂੰ।
ਹੁਣ ਪੰਜਾਬ 'ਚ ਓਨਾ ਜ਼ਿਆਦਾ ਇਲੀਗਲ ਇਮੀਗ੍ਰੇਸ਼ਨ ਹੈ ਨਹੀਂਗਾ, ਜ਼ਿਆਦਾ ਲੀਗਲ ਹੋ ਚੁੱਕਾ ਇੱਥੇ।
ਹੂੰ। ਹੂੰ।
ਓਵਰ ਦਾ ਪੀਰੀਅਡ ਜਿਹੜਾ ਨਵਾਂ ਯੂਥ ਹੈ, ਉਹ ਸਮਝ ਚੁੱਕਾ ਹੈ।
ਹੂੰ।
ਜਿਹੜਾ ਤੁਸੀਂ ਦੇਖਿਆ ਯੂਥ ਵਾਪਸ ਆਇਆ, ਉਹਦੇ 'ਚ ਇੱਕਾ ਦੁੱਕਾ ਮੁੰਡੇ ਸੀ ਜਿਹੜੇ ਚੌਵੀ ਪੱਚੀ ਸਾਲ ਦੇ ਸੀ।
ਹੂੰ। ਹੂੰ।
Majority people above thirty five to forty ਸੀ ਜਾਂ ਉਸ ਤੋਂ ਉੱਪਰ ਸੀਗੇ।
ਹੂੰ।
ਠੀਕ ਹੈ ਨਹੀਂ? ਕਿਉਂਕਿ ਉਹਨਾਂ ਉਹ ਉਹ ਆਪਣੇ ਟਾਈਮ 'ਚ ਉਹਨਾਂ ਕੋਲ ਹੁਣ ਇਸ ਟਾਈਮ ਕੋਈ ਸੋਲੂਸ਼ਨ ਹੀ ਹੈ ਨਹੀਂ ਵੀਜ਼ੇ ਲੈਣ ਦਾ, ਤਾਂ ਉਹ ਆਹ ਰਸਤਾ ਅਪਣਾ ਰਹੇ ਨੇ।
ਹੂੰ। ਹੂੰ।
ਠੀਕ ਹੈ ਨਹੀਂ? Donkey ਵਾਲਾ ਰਸਤਾ ਅੱਗੇ ਅੱਗੇ ਹੋਰ ਔਖਾ ਹੋਣਾ, ਜਾਣ ਦਾ ਰਿਸਕ ਉਹਦੇ 'ਚ ਪਹਿਲਾਂ ਹੀ ਹੈ।
ਹੂੰ। ਹੂੰ।
ਮੈਨੂੰ ਤੇ ਲੋਕਾਂ ਦੀ ਆ ਵੀ ਨਹੀਂ ਸਮਝ ਆਉਂਦੀ ਵੀ ਪੰਜਾਹ ਲੱਖ ਲਾ ਕੇ ਤੁਸੀਂ ਜੰਗਲਾਂ 'ਚ ਜਾ ਰਹੇ ਹੋ, ਜਿਹਦੇ 'ਚ ਵਾਪਸ ਆਉਣ ਦਾ ਵੀ ਭਰੋਸਾ ਨਹੀਂ, ਜਿੱਦਾਂ ਹੁਣ ਹੋਇਆ।
ਹੂੰ।
ਤੇ ਪੰਜਾਹ ਲੱਖ 'ਚ ਕਿਹੜਾ ਕਾਰੋਬਾਰ ਇੱਥੇ ਨਹੀਂ ਹੋ ਸਕਦਾ ਜਿਹ 'ਚ ਤੁਸੀਂ ਤੁਸੀਂ ਬੈਂਕ 'ਚ ਰੱਖ ਦਿਓ ਤਾਂ ਵੀ ਤੁਹਾਨੂੰ ਮੇਰੇ ਖਿਆਲ ਨਾਲ ਲੱਖ ਰੁਪਈਆ ਮਹੀਨਾ ਵਿਆਜ ਆਈ ਜਾਣਾ।
ਹੂੰ। ਬਿਲਕੁਲ ਹੂੰ।
ਠੀਕ ਹੈ ਨਹੀਂ? ਤੇ ਉਹ ਪੰਜਾਹ ਲੱਖ ਉੱਥੇ ਲਾ ਕੇ ਜੇ ਲੱਖ ਰੁਪਈਆ ਕਮਾ ਵੀ ਲਿਆ ਉੱਥੇ ਜਾ ਕੇ, ਤੇ ਉਹਦਾ ਕੀ ਸੁੱਖ ਹੈ?
ਹੂੰ।
ਪਹਿਲੀ ਗੱਲ ਤੇ ਪਹੁੰਚਣਾ ਹੀ ਰਿਸਕ ਹੈ, ਤੇ ਪਹੁੰਚਣ ਤੋਂ ਬਾਅਦ ਵੀ ਤੁਸੀਂ ਸਿਚੁਏਸ਼ਨ ਦੇਖ ਰਹੇ ਹੋ।
ਹੂੰ। ਹੂੰ।
ਤੇ ਇਹ ਜਿਹੜਾ ਹਜੇ ਆਏ ਨੇ ਇੱਕ ਸੌ ਚਾਰ ਬੰਦੇ, ਇਹ ਹਜੇ ਪਹਿਲੀ ਕਿਸ਼ਤ ਹੈ, ਜਿਹੜੀ ਜੀ ਛੋਟੀ ਜੀ ਹੈ।
ਹੂੰ। ਮਤਲਬ ਇਹ ਪਹਿਲੀ ਕਿਸ਼ਤ ਹੈਗੀ ਹੈ ਹਲੇ?
ਇਹ ਪਹਿਲੀ ਕਿਸ਼ਤ ਹੈ ਜਿਹੜੀ ਛੋਟੀ ਹੈ ਹਜੇ, ਹਜੇ ਆਉਣੀ ਹੈ।
ਹੂੰ। ਹੂੰ।
ਅਠਾਰਾਂ ਹਜ਼ਾਰ ਬੰਦਿਆਂ ਦੀ ਲਿਸਟ ਹੈ ਟੋਟਲ ਪਿੱਛੇ, ਜਿਹੜੀ ਟਰੰਪ ਗਵਰਨਮੈਂਟ ਨੇ ਅਨਾਉਂਸ ਕੀਤੀ।
ਅੱਛਾ। ਮਤਲਬ ਅਠਾਰਾਂ ਹਜ਼ਾਰ ਬੰਦੇ ਨੇ ਜਿਨ੍ਹਾਂ ਨੂੰ ਹਲੇ ਭੇਜਣਾ ਹੈ।
ਯੈਸ, ਅਠਾਰਾਂ ਹਜ਼ਾਰ ਇੰਡੀਆ ਦੇ ਬੰਦੇ ਨੇ ਜਿਹੜੇ ਆਉਣੇ ਨੇ।
ਅੱਛਾ।
ਠੀਕ ਹੈ, ਇਹ ਜਿਹੜੇ ਜਿਹੜੇ ਪਿੱਛੇ ਲਾਈਨਡ ਅਪ ਹੋ ਰਹੇ ਉਹ ਚਾਰ ਸੌ ਕੁਛ ਨੇ, ਹਜੇ ਸਿਰਫ ਇੱਕ ਸੌ ਚਾਰ ਉਹਨਾਂ ਚੋਂ ਆਏ ਨੇ।
ਹੂੰ। ਹੂੰ।
ਇਹ ਪ੍ਰੋਸੈਸ ਹੈ, ਉਹ ਇਹ ਐਕਟੀਵਿਟੀ ਕੋਈ ਇਹ ਬੰਦ ਨਹੀਂ ਹੋਗੀ।
ਹੂੰ।
ਇਹ ਸ਼ਾਇਦ ਹਰ ਚੌਥੇ ਮਹੀਨੇ, ਤੀਜੇ ਮਹੀਨੇ, ਛੇਵੇਂ ਮਹੀਨੇ ਜਦੋਂ ਪ੍ਰਿਪੇਅਰਡ ਹੋਣਗੇ, they will do the process.
ਹੂੰ।
Might be ਅਗਲੀ ਵਾਰੀ ਥੋੜੇ ਡਿਫਰੈਂਟ ਤਰੀਕੇ ਨਾਲ ਆਉਣ, ਜਿੱਦਾਂ ਕੋਲੰਬੀਆ ਨੇ ਕੀਤਾ ਕਿ ਉਹਨੇ ਡਾਇਰੈਕਟ ਜਹਾਜ਼ ਅਮਰੀਕਾ ਦਾ ਨਹੀਂ ਆਉਣ ਦਿੱਤਾ, ਆਪਣਾ ਭੇਜਿਆ, ਤੇ ਸ਼ਾਇਦ ਇੰਡੀਆ ਗਵਰਨਮੈਂਟ ਵੀ ਅੱਗੇ ਤੋਂ ਥੋੜਾ ਡੀਸੈਂਟ ਤਰੀਕਾ ਚੁਣੇ ਆਪਣੇ ਸਿਟੀਜ਼ਨਸ ਨੂੰ ਇੱਥੇ ਲਿਆਉਣ ਦਾ, ਰੈਦਰ ਦੈਨ ਕਿ ਆਪਣੀ ਸ਼ੇਮਡ ਜਿਹੜੀ ਹੈ ਇੰਟਰਨੈਸ਼ਨਲ ਲੈਵਲ ਤੇ ਹੋਵੇ।
ਹੂੰ। ਆਪਣਾ ਭੇਜ ਦਿੱਤਾ, ਹੂੰ। ਹੂੰ। ਹੂੰ, ਅੱਛਾ, ਇੱਕ ਸਵਾਲ ਬੜਾ ਲੋਕ ਚੱਕਦੇ ਪਏ ਨੇ ਵੀ ਕਹਿੰਦੇ ਪਏ ਨੇ ਕਿ ਲੋਕ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਕਿਉਂ ਨਾ ਜਾਣ? ਲ- ਅਜਿਹਾ ਕਿਹੜਾ ਰਾਸਤਾ ਹੈ ਜਿਸ ਦੇ ਨਾਲ ਜਿਹੜਾ ਹੈਗਾ ਲੀਗਲ ਵੇ ਦੇ ਨਾਲ ਲੋਕ ਜਿਹੜੇ ਨੇ ਉਹ ਜਾ ਸਕਦੇ ਨੇ, ਘੱਟ ਪੈਸਿਆਂ ਦੇ ਵਿੱਚ ਜਾ ਸਕਦੇ ਨੇ? ਕੀ ਰਾਸਤਾ ਕੀ ਹੈ ਫਿਰ?
ਦੇਖੋ, ਤੁਸੀਂ ਜਾਣ ਨੂੰ ਤਾਂ ਟੂਰਿਸਟ ਵੀਜ਼ਾ ਤੇ ਵੀ ਜਾ ਸਕਦੇ ਹੋ, ਉਹ ਵੀਹ ਹਜ਼ਾਰ ਦਾ ਵੀ ਮਸਲਾ ਨਹੀਂਗਾ।
ਹੂੰ। ਹੂੰ।
ਉਹਦੇ ਲਈ ਕੋਈ ਪੜ੍ਹਾਈ ਲਿਖਾਈ ਵੀ ਨਹੀਂ ਚਾਹੀਦੀ, ਸਿਰਫ ਇੱਕ ਇੰਟਰਵਿਊ ਦੇਣੀ ਹੈ, ਜਾਣ ਦਾ ਰੀਜ਼ਨ ਦੱਸਣਾ, ਤੁਸੀਂ ਘੁੰਮਣਾ ਫਿਰਨ ਵੀ ਆਪਣਾ ਰੀਜ਼ਨ ਬਣਾ ਸਕਦੇ ਹੋ।
ਹੂੰ। ਹੂੰ। ਹੂੰ।
ਪਰ ਜੇ ਤੁਹਾਡੇ ਕੋਲ ਆਪਣੇ ਡਾਕੂਮੈਂਟੇਸ਼ਨ ਹੈ ਤਾਂ ਹੀ ਤੁਸੀਂ ਜਾ ਸਕਦੇ ਹੋ।
ਹੂੰ। ਹੂੰ।
ਠੀਕ ਹੈ ਨਹੀਂ? ਉਸ ਵੀਜ਼ੇ ਨੂੰ ਉੱਥੇ ਜਾ ਕੇ ਤੁਸੀਂ ਵਰਕ ਪਰਮਿਟ 'ਚ ਵੀ ਬਦਲ ਸਕਦੇ ਹੋ ਜੇ ਤੁਹਾਨੂੰ ਕੋਈ ਕੰਪਨੀ ਕੰਮ ਆਫਰ ਕਰਦੀ ਹੈ।
ਹੂੰ। ਅੱਛਾ।
ਠੀਕ ਹੈ ਨਹੀਂ? ਸੋ ਪ੍ਰੋਸੀਜਰ ਹੈਗੇ ਆ, ਤੁਸੀਂ ਸਟੂਡੈਂਟ ਜਾ ਸਕਦੇ ਹੋ ਜੇ ਤੁਸੀਂ ਪੜ੍ਹੇ ਲਿਖੇ ਹੋ।
ਹੂੰ। ਹੂੰ। ਹੂੰ।
ਠੀਕ ਹੈ ਨਹੀਂ? ਸੋ ਇਲੀਗਲ ਜਾਣਾ ਹੀ ਇਕੱਲਾ ਇੱਕ ਆਪਸ਼ਨ ਥੋੜੀ ਬਚਿਆ ਹੈ ਇੰਡੀਆ ਦੇ ਯੂਥ ਕੋਲ।
ਤੇ ਇੰਨਾ ਯੂਥ ਕਿਉਂ Donkey ਲਗਾ ਕੇ ਜਾਂ ਫਿਰ ਅਨਲੀਗਲ ਤਰੀਕੇ ਦੇ ਨਾਲ ਯੂਥ ਇੰਨਾ ਕਿਉਂ ਜਾ ਰਿਹਾ ਬਾਹਰ?
ਭੇਡ ਚਾਲ, ਸ਼ੋਸ਼ੇਬਾਜੀ, ਠੀਕ ਹੈ ਜੀ।
ਹੂੰ।
ਉਹਨਾਂ ਦਾ ਮੁੰਡਾ ਚਲਾ ਗਿਆ, ਸਾਡਾ ਰਹਿ ਗਿਆ।
ਹੂੰ।
ਠੀਕ ਹੈ ਕਿ ਨਹੀਂ?
ਇਹ ਪੰਜਾਬ ਦੇ ਵਿੱਚ ਜ਼ਿਆਦਾ ਹੈ।
ਪੰਜਾਬ 'ਚ ਹੈ ਹੀ ਇਹ, ਪੰਜਾਬ 'ਚ ਤਾਂ ਹੈ ਹੀ ਸ਼ੋਸ਼ੇਬਾਜੀ।
ਹੂੰ।
ਜਿੰਨਾ ਚਿਰ ਸਾਡਾ ਸਮਾਜ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਆਊ, ਜਿੰਨਾ ਚਿਰ ਜੱਟਾਂ ਦੇ ਕਾਕੇ ਆਹ ਨਹੀਂ ਸਮਝਣਗੇ ਵੀ ਜੇ ਸਾਡੀਆਂ ਜ਼ਮੀਨਾਂ ਦੇ ਉੱਤੇ ਲਿਮਟਾਂ ਚੁੱਕੀਆਂ ਹੋਈਆਂ ਤੇ ਅਸੀਂ ਜੀਪਾਂ 'ਚ ਫਿਰਦੇ ਸੋਹਣੇ ਨਹੀਂ ਲੱਗਦੇ, ਤਾਂ ਉਹ ਓਨਾ ਚਿਰ ਤਾਂ ਨਹੀਂ ਸਿਸਟਮ ਸੁਧਰਨ ਵਾਲਾ।
ਹੂੰ। ਹੂੰ। ਹੂੰ।
ਪਹਿਲਾਂ ਸਾਨੂੰ ਆਪਣਾ ਘਰ ਦੇਖਣਾ ਪਏਗਾ, ਸਾਡੇ ਘਰ 'ਚ ਵੀ ਗਲਤੀਆਂ ਨੇ।
ਹੂੰ। ਹੂੰ।
ਕੱਲਾ ਗੌਰਮੈਂਟ ਨੂੰ ਪੀਸੀ ਜਾਓ ਵੀ ਇੱਥੇ ਓਪਰਚੁਨਿਟੀਆਂ ਹੈ ਨਹੀਂ, ਇੱਥੇ ਫਲਾਣਾ ਹੈ ਨਹੀਂ।
ਹੂੰ।
ਓਪਰਚੁਨਿਟੀਆਂ ਕਿਉਂ ਨਹੀਂ ਹੈਗੀਆਂ?
ਹੂੰ।
ਜਿਹੜਾ ਭਈਆ ਬਿਹਾਰੀ ਬੰਦਾ ਹੈ, ਉਹ ਪਰਦੇਸੀ ਬੰਦਾ ਹੈ, ਉਹ ਬਿਹਾਰ ਚੋਂ ਦੋ ਹਜ਼ਾਰ ਦੀ ਪੰਦਰਾਂ ਸੌ ਦੀ ਟਿਕਟ ਲੈ ਕੇ ਖਾਲੀ ਹੱਥ ਪੰਜਾਬ 'ਚ ਆ ਰਿਹਾ, ਔਰ ਵੀਹ ਸਾਲ ਬਾਅਦ ਉਹ ਇੱਥੇ ਪ੍ਰਾਪਰਟੀ ਵੀ ਬਣਾ ਕੇ ਬੈਠਾ, ਪਲਾਟ ਵੀ ਬਣਾ ਕੇ ਬੈਠਾ, ਉਹਦੇ ਬੱਚੇ ਵੀ ਵਧੀਆ ਸਕੂਲ ਪੜ੍ਹ ਰਹੇ।
ਹੂੰ। ਹੂੰ।
ਤੇ ਤੁਸੀਂ ਤੇ ਇੱਥੋਂ ਦੇ ਜਾਇਦਾਦਾਂ ਵਾਲੇ ਬੰਦੇ ਹੋ, ਤੁਸੀਂ ਕਿਉਂ ਨਹੀਂ ਬਣਾ ਪਾ ਰਹੇ?
ਹੂੰ।
ਤੇ ਕਮੀ ਤੁਹਾਡੇ 'ਚ ਹੋਏਗੀ ਨਾ। ਤੁਸੀਂ ਇੱਕਦਮ ਸਟੇਟ ਨੂੰ ਜਾਂ ਗਵਰਨਮੈਂਟ ਨੂੰ ਤਾਂ ਕਹਿਣਾ ਬਹੁਤ ਸੌਖਾ ਹੈ, ਪੱਲਾ ਝਾੜਨ ਵਾਲਾ ਕੰਮ ਹੈ ਆਪਣੀ ਜ਼ਿੰਮੇਵਾਰੀ ਤੋਂ। ਆਪਣੀ ਜ਼ਿੰਮੇਵਾਰੀ ਕੀ ਕਰ ਰਹੇ ਹੋ? ਇੱਥੇ ਕਿੰਨੇ ਲੋਕ ਮੈਂ ਤੁਹਾਨੂੰ ਦਿਖਾ ਦਿੰਨਾ ਜਿਹੜੇ ਰੈਗ ਤੋਂ ਰਿਚ ਹੋਏ ਨੇ, ਮਤਲਬ ਜਿਹੜੇ ਜ਼ਮੀਨ ਤੋਂ ਉੱਠ ਕੇ ਅਮੀਰ ਹੋਏ ਨੇ। ਕਿਉਂ ਨਹੀਂ ਹੋ ਸਕਦੇ ਤੁਸੀਂ? ਤੁਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ, ਤੁਸੀਂ ਪੜ੍ਹਨ ਦੇ ਟਾਈਮ ਤੇ ਪੜ੍ਹਨਾ ਨਹੀਂ ਚਾਹੁੰਦੇ, ਤੁਸੀਂ ਜਵਾਨੀ ਦੇ ਟਾਈਮ ਤੇ ਕੰਮ ਨਹੀਂ ਕਰਨਾ ਚਾਹੁੰਦੇ। ਤੁਸੀਂ ਚਾਹੁੰਦੇ ਬਾਪੂ ਕਿੱਲਾ ਵੇਚੇ ਤੇ ਸਾਨੂੰ ਭੇਜ ਦੇ, ਵੀਜ਼ਾ ਮਿਲ ਜੇ ਬਹੁਤ ਵਧੀਆ ਗੱਲ, ਨਾ ਮਿਲੇ ਤੇ ਜੰਗਲ ਥਾਣੀ ਭੇਜ ਦੇ, ਪਰ ਸਾਨੂੰ ਭੇਜ ਦੇ। ਤੇ ਜਦੋਂ ਮਾਈਂਡ ਹੀ ਤੁਸੀਂ ਇੰਨਾ ਸੋਚ ਲਿਆ, ਫਿਰ ਤੁਸੀਂ ਤਰੱਕੀ ਕਿੱਥੋਂ ਸੋਚ ਸਕਦੇ ਹੋ ਸਮਾਜ ਦੀ? ਫਿਰ ਤਾਂ ਸਮਾਜ ਖਤਮ ਹੈ। ਠੀਕ ਹੈ ਨੀ? ਜੱਟ ਦੋ ਕਿੱਲੇ ਦਾ ਮਾਲਕ ਆ, ਵਿਆਹ ਵੀਹ ਲੱਖ ਦਾ ਕਰਦਾ। ਇਹ ਸਾਨੂੰ ਸਮਝਣਾ ਪਊਗਾ ਨਾ। ਜਿੰਨਾ ਚਿਰ ਇਹ ਸਮਾਜ ਸਿੱਧੇ ਪਾਸੇ ਨਹੀਂ ਆਊਗਾ, ਓਨਾ ਚਿਰ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ ਕਿਸੇ ਨਾ ਕਿਸੇ ਰੂਪ 'ਚ।
ਅੱਛਾ, Donkey ਲਗਾਉਣ ਵਾਲਾ ਜਿਹੜਾ ਹੈਗਾ ਉਹ ਲਗਾਤਾਰ ਇਹ ਚੀਜ਼ ਵਧੀ ਜਾ ਰਹੀ ਹੈ, ਲਗਾਤਾਰ ਵਧੀ ਜਾ ਰਹੀ ਹੈ ਤੇ ਲੋਕ ਆਪਣੇ ਲਗਵਾਈ ਵੀ ਜਾ ਰਹੇ ਨੇ। ਐਕਚੁਅਲ ਵਿੱਚ Donkey ਜਿਹੜੇ ਲਗਾ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ? ਇਸ ਵਾਰ ਵੀ ਜਿਹੜੇ ਜਿੰਨੇ ਵੀ ਆਏ ਨੇ ਉਹ ਅਨਡਾਕੂਮੈਂਟਡ ਲੋਕ ਹੈਗੇ ਨੇ, ਉਹ ਕਹਿੰਦੇ ਬਈ ਇਹਨਾਂ ਨੇ ਡੋਂਕੀਆਂ ਲਗਾਈਆਂ ਹੋਈਆਂ ਨੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਚੱਕ ਚੱਕ ਕੇ ਲਗਾਇਆ ਹੋਇਆ, ਉਹ ਪਰਿਵਾਰ ਰੋਂਦੇ ਪਏ ਆ। ਹੁਣ ਜਿਹੜੇ Donkey ਲਗਾ ਰਹੇ ਨੇ, ਸਰਕਾਰ ਇਹਨਾਂ ਦੇ ਉੱਪਰ ਤਾਂ ਸਵਾਲ ਹੁਣ ਕਰ ਰਹੀ ਹੈ, ਪਰ ਉਹ ਜਿਹੜੇ Donkey ਲਗਾ ਰਹੇ ਨੇ ਉਹਨਾਂ ਨੂੰ ਕਿਉਂ ਨਹੀਂ ਫੜਦੀ ਸਰਕਾਰ?
ਦੇਖੋ ਜੀ, ਗੱਲ ਸੁਣੋ, ਤੁਹਾ ਤੁਸੀਂ ਪੰਜਾਹ ਲੱਖ ਰੁਪਈਆ ਦੇ ਕੇ ਗਏ ਹੋ, ਪੰਜ ਲੱਖ ਨਹੀਂ, ਔਰ ਪੰਜਾਹ ਲੱਖ ਤੁਸੀਂ ਐਡੇ ਬੇਵਕੂਫ ਹੈ ਨਹੀਂ ਕਿਸੇ ਨੂੰ ਵੀ ਚੁਕਾ ਦੋਗੇ।
ਹੂੰ।
ਤੇ ਇਹਦਾ ਮਤਲਬ ਜੋ ਵੀ ਹੋਇਆ ਉਸ ਕ੍ਰਾਈਮ ਦੇ ਪਾਰਟਨਰ ਤੁਸੀਂ ਵੀ ਓਨੇ ਹੀ।
ਹੂੰ।
ਦੂਜੀ ਗੱਲ ਹੈ, ਜਿਹਨੂੰ ਤੁਸੀਂ ਪੈਸੇ ਦਿੱਤੇ ਆ ਕਿ ਜਿਹੜਾ ਵੀ ਏਜੰਟ ਤੁਸੀਂ ਚੁਣਿਆ, ਪਹਿਲਾਂ ਤਾਂ ਤੁਸੀਂ ਆਪ ਜਾਣ ਬੁੱਝ ਕੇ ਇੱਕ ਅਨਡਾਕੂਮੈਂਟਡ ਏਜੰਟ ਚੁਣਿਆ, ਪਿੰਡ 'ਚ ਤੁਰਦਾ ਫਿਰਦਾ ਝੋਲਾ ਛਾਪ ਏਜੰਟ ਚੁਣਿਆ, ਕਿਸੇ ਦਾ ਕੋਈ ਦਫ਼ਤਰ ਨਹੀਂ, ਕਿਸੇ ਦਾ ਹੋਊਗਾ ਵੀ ਦਫ਼ਤਰ ਤੇ ਉਹਦੇ ਪਿੰਡ ਦੇ ਇਲਾਕੇ 'ਚ ਜਾਂ ਉਹਦੇ ਕਸਬੇ ਦੇ ਇਲਾਕੇ 'ਚ ਦਫ਼ਤਰ ਹੈ। ਕੋਈ ਚੱਜ ਦੀ ਕੰਪਨੀ ਹਜੇ ਤੱਕ ਇਸ ਲਿਸਟ 'ਚ ਨਹੀਂ ਆਈ ਜਿਹੜੀ ਮੈਂ ਸੋ ਫਾਰ ਦੇਖੀ ਹੈ ਵੀ ਉਹਦੇ 'ਚ ਕੋਈ ਚੱਜ ਦੀ ਕੰਪਨੀ ਨਹੀਂ ਹੈਗੀ ਵੀ ਆਪਾਂ ਮੋਹਾਲੀ ਤੋਂ ਕਹਿ ਲਈਏ, ਜਲੰਧਰ ਤੋਂ ਕਹਿ ਲਈਏ, ਲੁਧਿਆਣੇ ਤੋਂ ਕਹਿ ਲਈਏ, ਜਿੱਦਾਂ ਅਸੀਂ ਲੋਕ ਰਿਪਿਊਟਡ ਦਸ ਬਾਰਾਂ ਸਾਲ ਤੋਂ ਬਿਜ਼ਨਸ ਕਰਦੇ ਹਾਂ, ਤੁਹਾਨੂੰ ਕੋਈ ਇੱਦਾਂ ਦਾ ਕੰਸਲਟੈਂਟ ਉਸ ਲਿਸਟ 'ਚ ਨਹੀਂ ਆਉਣਾ, ਨਾ ਹੀ ਇਹ ਲੋਕ ਇਸ ਇੱਦਾਂ ਦੀਆਂ ਐਕਟੀਵਿਟੀਜ਼ 'ਚ ਹੈਗੇ ਨੇ। ਠੀਕ ਹੈ ਨੀ? ਇਹ ਪੜ੍ਹਿਆ ਲਿਖਿਆਂ ਦਾ ਬਿਜ਼ਨਸ ਹੈ, ਸਟੂਡੈਂਟਸ ਦਾ ਬਿਜ਼ਨਸ ਹੈ, ਅਸੀਂ ਉਸ ਸਿੱਧੇ ਰਸਤੇ ਤੇ ਹਾਂ। ਹੁਣ ਉਹ ਜਿਹੜੇ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਸੌਰੀ ਲਾ ਕੇ ਗਏ ਆ, ਜਿੱਦਣ ਉਹ ਕੇਸ ਪਾਣਗੇ, ਮੰਨ ਲਓ ਹੁਣ ਇਹਨਾਂ ਥੋੜ੍ਹੀ ਹੈ ਵੀ ਉਹਨਾਂ ਨੇ ਕਿਸੇ ਏਜੰਟ ਦਾ ਨਾਂ ਲੈਤਾ ਜੀ ਇਹਨੇ ਭੇਜਿਆ, ਉਹ ਸਾਬਤ ਕਰਨਾ ਪੈਣਾ। ਮੌਕੇ ਤੇ ਕੀ ਹੋਏਗਾ? ਮੌਕੇ ਤੇ ਜੋ ਹੋ ਰਿਹਾ ਉਹੀ ਹੋਏਗਾ ਜੀ, ਐਫ ਆਈ ਆਰ ਹੋ ਜਾਏਗੀ, ਉਹਨੂੰ ਫੜ ਕੇ ਵੱਧ ਤੋਂ ਵੱਧ ਅਰੈਸਟ ਕਰ ਲਓਗੇ, ਦਸ ਦਿਨ ਜੇਲ੍ਹ 'ਚ ਵੀ ਰੱਖ ਲਓਗੇ, ਦਸ ਦਿਨਾਂ ਬਾਅਦ ਕੋਰਟ 'ਚ ਤੇ ਜਾਣਾ ਪਏਗਾ ਨਾ, ਤੇ ਕੋਰਟ 'ਚ ਗੱਲਾਂ ਨਹੀਂ ਚੱਲਣੀਆਂ, ਉੱਥੇ ਸਬੂਤ ਚੱਲਣੇ ਨੇ। ਕੋਰਟ ਨੇ ਕਹਿਣਾ ਪਹਿਲਾਂ ਦਸ ਪੰਜਾਹ ਲੱਖ ਤੇਰੇ ਕੋਲ ਕਿੱਥੋਂ ਆਇਆ, ਤੇ ਫਿਰ ਤੂੰ ਪੰਜਾਹ ਲੱਖ ਦਿੱਤਾ ਕਿੱਦਾਂ ਇਹਨੂੰ, ਕੋਈ ਸਬੂਤ ਕਿੱਥੇ ਹੈ ਪੰਜਾਹ ਲੱਖ ਦਿੱਤੇ ਦਾ? ਠੀਕ ਹੈ ਨੀ? ਫਿਰ ਉਹਨੇ ਕੋਈ ਇੰਡੀਆ 'ਚੋਂ ਤੇ ਇਲੀਗਲ ਭੇਜਿਆ ਨਹੀਂ ਉਹਨੂੰ, ਇੰਡੀਆ 'ਚੋਂ ਤਾਂ ਜਿਹੜੀ ਵੀ ਕੰਟਰੀ 'ਚ ਆਊਟ ਹੋਇਆ ਡੈਫੀਨੇਟਲੀ ਮੈਂ ਸ਼ੋਰ ਹਾਂ ਕਿ ਉਹ ਲੀਗਲ ਤਰੀਕੇ ਨਾਲ ਹੋਇਆ ਹੋਊਗਾ। ਠੀਕ ਹੈ ਨੀ? ਚਾਹੇ ਕਿਸੇ ਵੀ ਕੰਟਰੀ 'ਚ ਗਿਆ ਹੋਵੇ, ਇੱਥੋਂ ਥੋੜ੍ਹੀ ਨਾ ਇੰਡੀਅਨ ਬਾਰਡਰ ਏਜੰਸੀ ਤੁਹਾਨੂੰ ਜਹਾਜ਼ ਫੜ ਕੇ ਇੱਦਾਂ ਹੀ ਜਾਣ ਦਊਗੀ ਬਿਨਾਂ ਕਾਗਜ਼ਾਂ ਤੋਂ। ਠੀਕ ਹੈ ਨੀ? ਤਾਂ ਇੱਥੋਂ ਵੀ ਤੁਸੀਂ ਇਲੀਗਲ ਆਊਟ ਨਹੀਂ ਹੋ ਰਹੇ ਹੋ, ਤੇ ਬਾਕੀ ਰਸਤਾ ਇਲੀਗਲ ਚੱਲ ਰਿਹਾ ਨਾ, ਉਹ ਥਰਡ ਪਾਰਟੀ ਹੈ, ਉਹ ਤੁਸੀਂ ਜਾ ਕੇ ਪਨਾਮਾ ਨੂੰ ਥੋੜ੍ਹੀ ਕੰਟਰੋਲ ਕਰ ਲਓਗੇ।
ਜਿਹੜੇ ਜੰਗਲਾਂ ਚੋਂ ਕ੍ਰਾਸ ਕਰਦੇ ਨੇ, ਜਾਂ ਤੁਸੀਂ ਯੂ ਐਸ ਨੂੰ ਥੋੜੀ ਕੰਟਰੋਲ ਕਰ ਲਓਗੇ। ਸੋ ਇਹ ਜਿਹੜੇ ਕੇਸ ਹੈ, ਠੀਕ ਹੈ, ਗਵਰਨਮੈਂਟ ਇਦਾਂ ਦੀ ਐਕਟੀਵਿਟੀ ਕਰੇਗੀ ਤਾਂ ਹੀ ਕਿਤੇ ਨਾ ਕਿਤੇ ਲੋਕ ਡਰਨਗੇ ਇਦਾਂ ਦੇ ਕੰਮਾਂ ਤੋਂ, ਨਹੀਂ ਤੇ ਲੋਕਾਂ ਨੇ ਡਰਨਾ ਵੀ ਨਹੀਂ। ਬਟ ਇਹ ਬਹੁਤ ਜ਼ਿਆਦਾ ਕੋਈ ਸਿਰੇ ਲੱਗ ਜਾਣਗੇ ਜਾਂ ਉਹਨਾਂ ਲੋਕਾਂ ਦਾ ਪੰਜਾਹ ਲੱਖ ਰਿਕਵਰ ਹੋ ਜਾਊਗਾ, ਇਹ ਨਹੀਂ ਹੋਣਾ। ਬਟ ਹਾਂ, ਬਹੁਤ ਸਾਰੇ ਹੋਰ ਲੋਕ ਜਿਹੜੇ ਆਪਣਾ ਪੰਜਾਹ ਪੰਜਾਹ ਲੱਖ ਜਾਂ ਆਪਣਾ ਪੁੱਤਰ ਗਵਾ ਸਕਦੇ ਸੀ, ਸ਼ਾਇਦ ਉਹ ਡਰ ਜਾਣ, ਐਸੇ ਬਹਾਨੇ ਉਹ ਰੁਕ ਜਾਣ, ਗਾਂਹ ਤੋਂ ਸਾਡੇ ਪੰਜਾਬ ਦਾ ਨੁਕਸਾਨ ਹੋਣੋਂ ਸ਼ਾਇਦ ਰੁਕ ਜਾਏ।
ਅੱਛਾ, ਕਈ ਲੋਕ ਹੁਣ ਇਹ ਵੀ ਬਈ ਬੜੇ ਗੱਲਾਂ ਹੋ ਰਹੀਆਂ ਨੇ ਕਿ ਬਈ ਟਰੰਪ ਨੇ ਤਾਂ ਗਾਣਾ ਸੁਣ ਲਿਆ ਪੰਜਾਬ ਦੇ ਵਿੱਚ ਜਿਹੜਾ ਚੱਲਿਆ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦਿੱਕੀ ਤਿੱਕੀ ਛਿੱਕੀ ਦੀ ਗੱਲ ਕੋਈ ਨਾ। ਦਲਜੀਤ ਦੋਸਾਂਝ ਹੋਰੀ ਵੀ ਹੁਣ ਮਖੌਲ ਕਰਦੇ ਨੇ ਇਦਾਂ ਦੇ ਗਾਣਿਆਂ ਦੇ ਉੱਪਰ। ਲੱਗਦਾ ਇਹ ਟਰੰਪ ਟਰੰਪ ਸਾਹਿਬ ਹੋਰਾਂ ਨੇ ਗਾਣਾ ਇਹ ਸੁਣਿਆ ਹੋਵੇਗਾ?
<laughs> ਨਹੀਂ, ਚਲੋ ਇਹ ਤੇ ਫਨੀ ਚੀਜ਼ਾਂ ਨੇ ਸੋਸ਼ਲ ਮੀਡੀਆ ਦੀਆਂ, ਪਰ ਟਰੰਪ ਇੰਨਾ ਵਿਹਲਾ ਨਹੀਂਗਾ ਵੀ ਤੁਹਾਡੇ ਗਾਣੇ ਸੁਣਦਾ ਰਹੇ। ਟਰੰਪ ਟਰੰਪ ਹੈ ਇਸ ਟਾਈਮ, ਠੀਕ ਹੈ ਨੀ? So is a president of U S, ਔਰ ਯੂ ਐਸ ਦਾ ਜਿਹੜਾ ਵੀ ਪ੍ਰੈਜ਼ੀਡੈਂਟ ਹੋਊਗਾ ਉਹ ਇਸ ਟਾਈਮ ਦੁਨੀਆ ਦਾ ਪ੍ਰੈਜ਼ੀਡੈਂਟ ਮੰਨ ਕੇ ਚੱਲੋ ਤੁਸੀਂ। ਸੋ ਉਹ ਜੋ ਆਪਣੀ ਜਗ੍ਹਾ ਤੇ ਐਕਟੀਵਿਟੀਜ਼ ਕਰ ਰਹੇ ਆ ਉਹ ਬਿਲਕੁਲ ਜੈਨੂਇਨ ਹੈ, ਕੋਈ ਗਲਤ ਨਹੀਂ ਹੈ। ਪਿੱਛੇ ਜੇ ਪੰਜਾਬ 'ਚ ਇਲੈਕਸ਼ਨ ਹੋਏ, ਇੱਥੇ ਲੋਕਾਂ ਨੇ ਕਿੰਨਾ ਪ੍ਰਵਾਸੀਆਂ ਦੇ ਅਗੇਂਸਟ ਰੌਲਾ ਪਾਇਆ ਸੀ, ਘੱਟ ਪਾਇਆ? ਤੁਸੀਂ ਵੀ ਕਈ ਇੰਟਰਵਿਊ ਕੀਤੀਆਂ ਹੋਣੀਆਂ ਜਿਨ੍ਹਾਂ ਲੋਕਾਂ ਨੇ ਕਿਹਾ ਜੀ ਆ ਪ੍ਰਵਾਸੀ ਆ ਗਏ ਜੀ, ਸਾਡਾ ਕੰਮ ਖਾ ਗਏ ਜੀ, ਇਦਾਂ ਹੋ ਗਿਆ ਜੀ। ਤੇ ਫਿਰ ਉਧਰ ਵਾਲੇ ਵੀ ਇਹੀ ਕਹਿੰਦੇ ਆ ਕਿ ਪ੍ਰਵਾਸੀ ਆ ਗਏ, ਸਾਡਾ ਕੰਮ ਖਾ ਗਏ। ਇੱਧਰ ਵਾਲੇ ਤਾਂ ਫਿਰ ਲੀਗਲ ਆਏ, ਉਧਰ ਵਾਲੇ ਤਾਂ ਜਾ ਵੀ ਇਲੀਗਲ ਰਹੇ ਆ ਸਾਡੇ, ਠੀਕ ਹੈ ਨੀ? ਸੋ ਚਾਹੇ ਤੁਸੀਂ ਪੰਜਾਹ ਲੱਖ ਲਾ ਕੇ ਜਾ ਰਹੇ ਹੋ, ਇਹਦਾ ਮਤਲਬ ਆ ਥੋੜੀ ਹੈ ਤੁਹਾਨੂੰ ਕਿਸੇ ਦੇ ਘਰ ਜ਼ਬਰਦਸਤੀ ਵੜਨ ਦੀ ਪਰਮਿਸ਼ਨ ਮਿਲ ਗਈ।
ਅੱਛਾ, ਹੁਣ ਕਈ ਲੋਕ ਨੇ ਜਿਹੜੇ ਆਏ ਨੇ ਉੱਥੋਂ, ਅਮਰੀਕਾ ਨੇ ਡਿਪੋਰਟ ਕੀਤੇ ਨੇ, ਉਹਨਾਂ ਦੀਆਂ ਵੀਡੀਓਜ਼ ਬਹੁਤ ਆ ਰਹੀਆਂ ਨੇ, ਉਹਨਾਂ ਦਾ ਪਰਿਵਾਰ ਰੋ ਰਿਹਾ, ਉਹ ਬੱਚੇ ਰੋ ਰਹੇ ਨੇ, ਕਹਿੰਦੇ ਵੀ ਅਸੀਂ ਪੰਤਾਲੀ ਪੰਤਾਲੀ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਗਏ, ਅਸੀਂ ਪੈਸਾ ਵੀ ਖਰਚਿਆ, ਪਰ ਬਾਅਦ ਦੇ ਵਿੱਚ ਹੁਣ ਸਾਡਾ ਕੀ ਰਹਿ ਗਿਆ, ਫਿਊਚਰ ਕੀ ਰਹਿ ਗਿਆ? ਇਹ ਸਵਾਲ ਉੱਠ ਰਹੇ ਨੇ। ਸਰਕਾਰ ਦੇ ਉੱਪਰ ਤੋਹਮਤਾਂ ਲੱਗ ਰਹੀਆਂ ਨੇ ਕਿ ਵੀ ਸਰਕਾਰ ਇਹਨਾਂ ਦਾ ਕੁਛ ਨਾ ਕੁਛ ਜ਼ਰੂਰ ਕਰੇ। ਸਰਕਾਰ ਨੂੰ ਕਰਨਾ ਚਾਹੀਦਾ ਹੈ?
ਦੇਖੋ, ਕਰੇ ਤਾਂ ਕੋਈ ਵੀ ਕਿਸੇ ਦਾ ਮਾੜੀ ਗੱਲ ਨਹੀਂ, ਬਟ ਮੈਨੂੰ ਲੱਗਦਾ ਨਹੀਂ ਕਿ ਸਰਕਾਰ ਇਦਾਂ ਨੂੰ ਕਿਸੇ ਨੂੰ ਪੰਜਾਹ ਪੰਜਾਹ ਲੱਖ ਬਰਾਬਰ ਕਰ ਸਕਦੀ, ਠੀਕ ਹੈ ਨਹੀਂ? ਕਿਉਂਕਿ ਇੱਥੇ ਹੋਰ ਬਹੁਤ ਨੇ ਜਿਨ੍ਹਾਂ ਨੂੰ ਹਜੇ ਰੋਟੀ ਨਹੀਂ ਮਿਲਦੀ, ਜਿਨ੍ਹਾਂ ਨੂੰ ਡਾਕਟਰ ਦਾ ਇਲਾਜ ਨਹੀਂ ਮਿਲਦਾ। ਇਹਨਾਂ ਕੋਲ ਤਾਂ ਫੇਰ ਪੰਜਾਹ ਲੱਖ ਦੇ ਮਾਲਕ ਸੀਗੇ ਤਾਂ ਹੀ ਪੰਜਾਹ ਲੱਖ ਆਇਆ ਇਹਨਾਂ ਕੋਲ, ਤੇ ਕਈ ਤੇ ਇੱਥੇ ਪੰਜ ਲੱਖ ਦੇ ਮਾਲਕ ਹੈ ਨਹੀਂ। ਸਰਕਾਰ ਪਹਿਲਾਂ ਉਹਨਾਂ ਨੂੰ ਦੇਖੋ ਕਿ ਪਹਿਲਾਂ ਇਹਨਾਂ ਦਾ ਪੰਜਾਹ ਲੱਖ ਵਾਪਸ ਐਡਜਸਟ ਕਰੋ।
ਬਸ ਮੇਰੇ ਦੋ ਆਖਰੀ ਸਵਾਲ ਨੇ। ਜੋ ਲੋਕ, ਜਿਵੇਂ ਕੋਈ ਵੀ ਵਿਅਕਤੀ ਹੋਵੇ, ਉਹ ਜਾਣਾ ਚਾਹੁੰਦਾ ਕਿ ਵੀ ਮੈਂ ਅਮਰੀਕਾ ਜਾਣਾ ਹੈਗਾ, ਇਹ ਤੇ ਮੇਰੀ ਜਿੱਦ ਹੀ ਹੈ, ਕਿਵੇਂ ਜਾਵੇਗਾ?
ਆਪਣੇ ਕਾਗਜ਼ ਹੈ ਤਾਂ ਬਈ ਵੀਜ਼ਾ ਲਵੋ, ਜਾਓ, ਕੋਈ ਪ੍ਰੋਬਲਮ ਨਹੀਂ ਹੈ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਟੂਰਿਸਟ ਵੀਜ਼ਾ ਹੈ, ਕੋਈ ਪੜ੍ਹਾਈ ਲਿਖਾਈ ਨਹੀਂ ਚਾਹੀਦੀ, ਕੋਈ ਵੀ ਲੈ ਸਕਦਾ, ਠੀਕ ਹੈ ਨਹੀਂ? ਸਟੱਡੀ ਵੀਜ਼ਾ ਇੱਕ ਸਟੂਡੈਂਟ ਲੈ ਸਕਦਾ, ਵਰਕ ਪਰਮਿਟ ਇੱਕ ਪ੍ਰੋਫੈਸ਼ਨਲ ਲੈ ਸਕਦਾ, ਠੀਕ ਹੈ ਨਹੀਂ? ਤੀਜਾ ਕੋਈ ਰਸਤਾ ਨਹੀਂ ਹੈ।
ਕੋਈ ਡਾਕੂਮੈਂਟੇਸ਼ਨ, ਜਿਵੇਂ ਲੋਕ ਕਹਿੰਦੇ ਨੇ ਕਿ ਬਈ ਕਈ ਚੀਜ਼ਾਂ ਨਹੀਂ ਮੈਚ ਖਾਂਦੀਆਂ, ਜਿਸ ਤੋਂ ਬਾਅਦ ਬਈ ਜੱਟ ਦੇ ਮੁੱਛ ਦੀ ਸਵਾਲ ਸਵਾਲ ਆ ਗਿਆ, ਫਿਰ Donkey ਲਾ ਦਿੰਦਾ ਹੈ। ਐਕਚੁਅਲ ਦੇ ਵਿੱਚ ਮੈਨੂੰ ਇਹ ਜ਼ਰੂਰ ਦੱਸੋ ਕਿ ਅਜਿਹੇ ਕਿਹੜੇ ਡਾਕੂਮੈਂਟ ਲੱਗਦੇ ਨੇ? ਮੈਂ ਟੂਰਿਸਟ ਵੀਜ਼ਾ ਲੈਣਾ ਜਾਂ ਫਿਰ ਮੈਂ ਵਰਕ ਪਰਮਿਟ ਲੈਣਾ ਜਾਂ ਫਿਰ ਮੈਂ ਸਟੱਡੀ ਬੇਸ ਦੇ ਉੱਪਰ ਲੈਣਾ ਹੈ, ਅਜਿਹੀ ਕਿਹੜੀ ਕਿਹੜਾ ਕ੍ਰਾਈਟੇਰੀਆ ਹੈ ਜੋ ਮੈਂ ਪੂਰਾ ਕਰੂੰਗਾ ਤਾਂ ਮੈਨੂੰ ਮਿਲ ਜਾਵੇਗਾ?
ਸਿੰਪਲ ਚੀਜ਼ ਹੈ ਸਰ, ਤੁਸੀਂ ਅਗਰ ਮੰਨ ਲਓ ਟੂਰਿਸਟ ਵੀਜ਼ਾ ਲੈਣਾ ਚਾਹੁੰਦੇ ਹੋ, ਅੰਬੈਸੀ ਸਿਰਫ ਇੰਨਾ ਦੇਖਣਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਦੇਸ਼ 'ਚ ਵਧੀਆ ਰੋਟੀ ਖਾਂਦੇ ਹੋ, ਤੁਹਾਡੇ ਕੋਲ ਚਾਰ ਪੈਸੇ ਨੇ, ਤੁਸੀਂ ਘੁੰਮਣ ਜਾਣਾ ਚਾਹੁੰਦੇ ਹੋ, ਉਹਦੇ ਲਈ ਇੱਕ ਵਧੀਆ ਇਨਕਮ ਦਿਖਾਓ, ਤੁਹਾਡੀਆਂ ਰਿਟਰਨਾਂ ਫਾਈਲ ਹੁੰਦੀਆਂ ਹੋਣ। ਹੁਣ ਤੇ ਗਵਰਨਮੈਂਟ ਨੇ ਫਾਇਦਾ ਕਰਤਾ, ਬਾਰਾਂ ਲੱਖ ਤੱਕ ਤੁਹਾਨੂੰ ਟੈਕਸ ਹੀ ਨਹੀਂ ਲੱਗਣਾ। ਰਿਟਰਨ ਤੇ ਉੱਦਾਂ ਹੀ ਕਿੱਡੀ ਕਿੱਡੀ ਹੋ ਗਈ। ਜੇ ਪਰਿਵਾਰ ਦੇ ਤਿੰਨ ਜੀ ਵੀ ਰਿਟਰਨ ਪਾ ਦੇਣ, ਬੰਦਾ ਪਾ ਦੇ, ਉਹਦੀ ਵਾਈਫ ਪਾ ਦੇ, ਇੱਕ ਬੱਚਾ ਪਾ ਦੇ ਜਾਂ ਉਹਦਾ ਫਾਦਰ ਪਾ ਦੇ, ਤੇ ਫੈਮਿਲੀ ਦੀ ਇਨਕਮ ਹੀ ਛੱਤੀ ਲੱਖ ਹੋ ਗਈ ਸਾਲ ਦੀ। ਤੇ ਜਿਹੜੀ ਫੈਮਿਲੀ ਸਾਲ ਦਾ ਛੱਤੀ ਲੱਖ, ਚੌਵੀ ਲੱਖ, ਪੱਚੀ ਲੱਖ ਕਮਾ ਰਹੀ, ਉਹ ਕਿਉਂ ਨਹੀਂ ਘੁੰਮਣ ਜਾਊਗੀ ਬਾਹਰ? ਉਹਨੇ ਪੱਚੀ ਲੱਖ ਖਾ ਥੋੜੀ ਜਾਣਾ, ਠੀਕ ਹੈ? ਨਹੀਂ ਤਾਂ ਉਹ ਉਹਦੇ 'ਚ ਇੰਜੋਏ ਹੀ ਕਰਨਗੇ ਨਾ, ਉਹਦੇ 'ਚ ਘੁੰਮਣ ਜਾਣਗੇ। ਸੋ ਐਸ ਇਹੀ ਸਹੀ ਤਰੀਕੇ ਨੇ, ਆਪਣੀ ਇਨਕਮ ਵਧੀਆ ਦਿਖਾਓ, ਸੇਵਿੰਗ ਵਧੀਆ ਦਿਖਾਓ, ਤੁਸੀਂ ਟੂਰਿਸਟ ਵੀਜ਼ਾ ਲੈ ਸਕਦੇ ਹੋ। ਤੁਸੀਂ ਸਟੂਡੈਂਟ ਜਾਣਾ ਹੈ ਤੇ ਡੈਫੀਨਿਟਲੀ ਫਿਰ ਤੁਹਾਡੀ ਪੜ੍ਹਾਈ ਵਾਲਾ ਪਾਰਟ ਮੈਟਰ ਕਰਦਾ, ਠੀਕ ਹੈ? ਨਹੀਂ ਉਹਦੇ 'ਚ ਫਿਰ ਪੈਸਾ ਉੱਥੇ ਵੀ ਚਾਹੀਦਾ, ਇਨਕਮ ਉੱਥੇ ਵੀ ਚਾਹੀਦੀ ਹੈ, ਨਾਲ ਪੜ੍ਹਾਈ ਚਾਹੀਦੀ ਹੈ।
ਲੋਕ ਕਹਿੰਦੇ ਪਏ ਨੇ ਕਿ ਵੀ ਅਮਰੀਕਾ ਹੀ ਇੱਕ ਅਜਿਹੀ ਕੰਟਰੀ ਹੈ ਜੋ ਬੜਾ ਸਟਰੋਂਗ ਹੈ ਬਈ, ਕਹਿੰਦੇ ਕਿ ਵੀਜ਼ਾ ਹੀ ਨਹੀਂ ਦਿੰਦੇ ਤੇ ਰਿਜੈਕਟ ਇਦਾਂ ਕਰਦੇ ਨੇ ਜਿਵੇਂ ਕੋਈ ਫਾਈਲਾਂ ਇਦਾਂ ਫ੍ਰੀ ਚੱਕ ਚੱਕ ਮਾਰਦੇ ਨੇ ਕਿ ਵੀ ਆਹ ਤੁਹਾਡੀ ਫਾਈਲ ਰਿਜੈਕਟ ਹੈਗੀ ਹੈ। ਇਹ ਸੱਚ?
ਪਹਿਲੀ ਗੱਲ ਮੈਂ ਦੱਸ ਦਿੰਦਾ ਕਿ ਅਮਰੀਕਾ ਇੱਕ ਇਦਾਂ ਦੀ ਐਮਬੈਸੀ ਹੈ ਜਿਹੜੀ ਤੁਹਾਡੀ ਫਾਈਲ ਖੋਲ ਕੇ ਵੀ ਨਹੀਂ ਦੇਖਦੀ।
ਹੂੰ।
ਤੁਸੀਂ ਜਿਹੜੇ ਮਰਜ਼ੀ ਵੀਜ਼ੇ ਲਈ ਜਿਹੜੀ ਮਰਜ਼ੀ ਫਾਈਲ ਬਣਾ ਕੇ ਚੱਲ ਜਾਓ, ਉਹ ਐਮਬੈਸੀ ਫਾਈਲ ਨਹੀਂ ਖੋਲਦੀ।
ਹੂੰ।
ਉਹਦਾ ਇੱਕ ਡੀ ਐਸ ਇੱਕ ਸੌ ਸੱਠ ਫਾਰਮ ਹੁੰਦਾ ਜਿਹੜਾ ਅਸੀਂ ਭਰਦੇ ਹਾਂ, ਚਾਹੇ ਸਟੂਡੈਂਟ ਲਈ ਭਰਦੇ ਹਾਂ, ਚਾਹੇ ਟੂਰਿਸਟ ਲਈ ਭਰਦੇ ਹਾਂ। ਉਹਦੇ 'ਚ ਉਹਦੇ ਜੋ ਵੀ ਜਿਹੜੇ ਵੀ ਵੀਜ਼ੇ ਲਈ ਅਪਲਾਈ ਕੀਤਾ ਉਹਦੇ ਰਿਲੇਟਡ ਇਨਫੋਰਮੇਸ਼ਨ ਹੋਏਗੀ। ਜੇ ਸਟੱਡੀ ਲਈ ਜਾ ਰਿਹਾ ਤਾਂ ਉਹਦੀ ਜੋ ਵੀ ਪੜ੍ਹਾਈ ਲਿਖਾਈ ਹੈ ਜਾਂ ਇੱਥੇ ਕਰ ਰਿਹਾ ਜਾਂ ਉੱਥੇ ਕਰਨੀ ਹੈ, ਉਹਦੀ ਇਨਫੋਰਮੇਸ਼ਨ ਹੋਏਗੀ, ਪਲੱਸ ਉਹਦੀ ਪਰਸਨਲ ਹੋਏਗੀ। ਇੱਦਾਂ ਤੁਸੀਂ ਟੂਰਿਸਟ ਅਪਲਾਈ ਕਰ ਰਹੇ ਹੋ, ਤੁਹਾਡੇ ਕੰਮਕਾਰ ਦੀ ਇਨਫੋਰਮੇਸ਼ਨ ਹੋਏਗੀ, ਤੁਹਾਡੀ ਇਨਕਮ ਦੀ ਹੋਏਗੀ। ਉਹਨਾਂ ਨੇ ਉਹ ਇਨਫੋਰਮੇਸ਼ਨ ਹੀ ਦੇਖਣੀ ਹੈ। ਉਸ ਤੋਂ ਇਲਾਵਾ ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਹੈ, ਔਰ ਗੱਲ ਕਰਕੇ ਦੋ ਮਿੰਟ 'ਚ ਪਤਾ ਲੱਗ ਜਾਂਦਾ ਕਿ ਬੰਦਾ ਕਿੱਥੇ ਖੜਾ ਹੈ। ਇਹ ਇਹ 'ਚ ਤਾਂ ਇੰਨਾ ਤਜਰਬਾ ਤੁਹਾਨੂੰ ਵੀ ਲਾਈਫ ਦਾ ਹੋਏਗਾ, ਮੈਨੂੰ ਵੀ ਹੈ। ਆਪਣੇ ਕੋਲ ਕੋਈ ਖੜਾ ਹੋ ਕੇ ਜਿੰਨੀਆਂ ਮਰਜ਼ੀ ਚੌੜਾਂ ਮਾਰ ਕੇ ਚੱਲ ਜਾਏ, ਪਰ ਆਪਾਂ ਨੂੰ ਤਾਂ ਪਤਾ ਨਾ ਕਿੰਨੇ ਜੋਗਾ ਹੈ ਜਾਂ ਕਿੰਨੇ ਜੋਗਾ ਨਹੀਂ ਹੈ, ਗੱਲਬਾਤ ਕਰਕੇ ਪਤਾ ਲੱਗ ਜਾਂਦਾ। Same is U S embassy. ਉਹ ਤੁਹਾਡੀ ਗਈ ਹੋਈ ਫਾਈਲ ਦੇ ਵਿੱਚੋਂ ਇੱਕ ਪਾਸਪੋਰਟ ਤੋਂ ਇਲਾਵਾ ਕੋਈ ਹੋਰ ਡਾਕੂਮੈਂਟ ਨਹੀਂ ਮੰਗਦੇ। ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਡੇ ਕੋਲ ਸਿਰਫ ਇੱਕ ਆਈ ਟਵੰਟੀ ਵਾਲਾ ਲੈਟਰ ਮੰਗਣਗੇ। ਇਸ ਤੋਂ ਇਲਾਵਾ ਜੇ ਤੁਹਾਡੀ ਫਾਈਲ ਖੋਲ ਜਾਣ, ਮੈਂ ਕੰਪਨੀ ਬੰਦ ਕਰ ਦੂੰਗਾ। ਉਹਨਾਂ ਨੇ ਵੀਜ਼ਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਕੌਨਫੀਡੈਂਸ ਨੂੰ ਜੱਜ ਕਰਕੇ, ਤੁਹਾਡੇ ਬੋਲਣ ਦੇ ਸਟਾਈਲ ਨੂੰ, ਗੱਲਬਾਤ ਨੂੰ, ਇਨਫੋਰਮੇਸ਼ਨ ਨੂੰ, ਨੌਲੇਜ ਨੂੰ ਜੱਜ ਕਰਕੇ ਉਹਨਾਂ ਨੇ ਵੀਜ਼ਾ ਦੇਣਾ ਹੈ ਕਿ ਬੰਦਾ ਕਿੱਥੇ ਖੜਾ ਹੈ। ਇਹ ਇੱਕ ਇਕਲੌਤੀ ਐਮਬੈਸੀ ਹੈ ਜਿਹਦਾ ਮੈਂ ਕਈ ਵਾਰੀ ਕਹਿੰਦਾ ਹੁੰਦਾ ਆਪਣੇ ਬੱਚਿਆਂ ਨੂੰ ਕਿ ਸਭ ਤੋਂ ਸੌਖਾ ਵੀਜ਼ਾ ਤੇ ਸਭ ਤੋਂ ਔਖਾ ਵੀਜ਼ਾ।
ਲੋਕ ਕਹਿੰਦੇ ਨੇ ਇਹਦਾ ਹੀ ਬਹੁਤ ਔਖਾ।
ਹਾਂ, ਔਖਾ ਵੀ ਮੈਂ ਦੱਸਦਾ ਕਿ ਸਭ ਤੋਂ ਸੌਖਾ ਉਦੋਂ ਹੈ ਜਦੋਂ ਤੁਸੀਂ ਸੱਚ ਬੋਲ ਸਕਦੇ ਹੋ, ਤੇ ਸਭ ਤੋਂ ਔਖਾ ਉਦੋਂ ਹੈ ਜਦੋਂ ਤੁਹਾਨੂੰ ਝੂਠ ਬੋਲਣਾ ਪੈਣਾ, ਕਿਉਂਕਿ ਜਦੋਂ ਵੀ ਇਨਸਾਨ ਝੂਠ ਬੋਲੇਗਾ ਨਾ, ਉਹਦਾ ਚਿਹਰਾ ਤੇ ਉਹਦੇ ਸ਼ਬਦ ਮੈਚ ਨਹੀਂ ਕਰ ਸਕਦੇ। ਬਾਡੀ ਲੈਂਗੁਏਜ ਤੁਹਾਡੇ ਸ਼ਬਦਾਂ ਨਾਲ ਨਹੀਂ ਚੱਲਦੀ। ਜਦੋਂ ਤੁਸੀਂ ਸੱਚ ਬੋਲੋਗੇ, ਤੁਹਾਡੀਆਂ ਦੋਨੇ ਚੀਜ਼ਾਂ ਮੈਚ ਕਰਨਗੀਆਂ, ਉਹਨੂੰ ਦਿਖਦੀਆਂ ਨੇ। ਉਹਨਾਂ ਦਾ ਇੰਨਾ ਕੁ ਐਕਸਪੀਰੀਅੰਸ ਹੈ, ਉਹਨਾਂ ਨੂੰ ਇਸ ਤਰੀਕ ਦੀ ਇੰਨੀ ਕੁ ਟ੍ਰੇਨਿੰਗ ਹੈ ਕਿ ਉਹ ਜੱਜ ਕਰ ਲੈਂਦੇ ਨੇ, ਔਰ ਉਹਨਾਂ ਦੀ ਜੱਜਮੈਂਟ ਨੜਿੰਨਵੇਂ ਪਰਸੈਂਟ ਕਰੈਕਟ ਹੈ।
ਮਤਲਬ ਇਹ ਇਹ ਕਾਰਨ ਹੈ ਜਿਵੇਂ ਤੁਸੀਂ ਵੀਜ਼ਾ ਲੈ ਸਕਦੇ ਹੋ ਹੈਗੇ ਹੋ ਇਸ ਤਰੀਕੇ ਦੇ ਨਾਲ ਤੁਹਾਨੂੰ ਆਸਾਨੀ ਨਾਲ।
ਸੱਚ ਬੋਲਣ ਲਈ ਜ਼ਰੂਰੀ ਕੀ ਹੈ ਕਿ ਆਪਣਾ ਪ੍ਰੋਫਾਈਲ ਪਹਿਲਾਂ ਤਿਆਰ ਕਰੋ। ਜ਼ਬਰਦਸਤੀ ਝੂਠਾ ਤਿਆਰ ਕੀਤਾ ਹੋਇਆ ਪ੍ਰੋਫਾਈਲ ਤਿਆਰ ਤਿਆਰ ਤਾਂ ਹੋ ਜਾਊਗਾ, ਪਰ ਉਹ ਤਿਆਰ ਹੋਏ ਦਾ ਫਾਇਦਾ ਤਾਂ ਨਾ ਜੇ ਉਹਨੇ ਦੇਖਣਾ ਹੋਵੇ।
ਹੂੰ। ਹੂੰ।
ਉਹਨੇ ਤਾਂ ਤੁਹਾਡੇ ਕੋਲੋਂ ਸੁਣਨਾ ਹੈ ਗੱਲ ਕਰਕੇ ਭਾਈ।
ਹੂੰ।
ਤੇ ਗ- ਹੁਣ ਜੇ ਤੁਸੀਂ ਲੱਖ ਰੁਪਈਆ ਕਮਾਉਂਦੇ ਹੋ ਤਾਂ ਤੁਹਾਡਾ ਕੌਨਫੀਡੈਂਸ ਲੱਖ ਵਾਲੀ ਗੱਲ ਕਰਨ ਜੋਗਾ ਹੋਊ, ਤੇ ਜੇ ਤੁਸੀਂ ਕਮਾਉਂਦੇ ਦਸ ਹਜ਼ਾਰ ਹੋ, ਤੁਹਾਡੇ ਮੂੰਹ ਚੋਂ ਲੱਖ ਹੀ ਨਹੀਂ ਜਚਣਾ।
ਲੱਖ ਵਾਲਾ ਹੋਵੇਗਾ, ਹਾਂ। ਹੂੰ। ਹੂੰ।
ਤੁਸੀਂ ਆਪ ਹੀ ਨਹੀਂ ਕਦੀ ਬੋਲਿਆ ਹੋਣਾ।
ਹੂੰ।
ਠੀਕ ਹੈ ਨੀ? ਤੇ ਤੁਸੀਂ ਲੱਖ ਵਾਲਾ ਐਟੀਟਿਊਡ ਹੀ ਨਹੀਂ ਦਿਖਾ ਸਕਦੇ।
ਹੂੰ। ਹੂੰ।
ਤੋਂ ਪਹਿਲਾਂ ਆਪਣੇ ਪ੍ਰੋਫਾਈਲ ਨੂੰ ਉਸ ਤਰੀਕੇ ਨਾਲ ਤੁਹਾਨੂੰ ਸੈਟਅਪ ਕਰਨਾ ਪਏਗਾ, ਚਾਹੇ ਉਹ ਛੇ ਮਹੀਨੇ ਚ ਕਰੋ, ਚਾਹੇ ਸਾਲ ਚ ਕਰੋ, ਡੇਢ ਸਾਲ ਚ ਕਰੋ, ਆਪਣੇ ਲੈਵਲ ਨੂੰ ਉੱਥੇ ਪਹੁੰਚਾਓ।
ਹੂੰ। ਹੂੰ।
ਉਸ ਤੋਂ ਬਾਅਦ ਐਮਬੈਸੀ 'ਚ ਪੇਸ਼ ਹੋ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ ਸਮਾਂ ਦੇਣ ਲਈ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹ ਮੁੱਦਾ ਚੱਲ ਰਿਹਾ ਹੈ ਕਿ ਵੀ ਅਮਰੀਕਾ ਨੇ ਜਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ ਡਿਪੋਰਟ ਕੀਤਾ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਲੋਕ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਸਹੀ ਤਰੀਕੇ ਦੇ ਨਾਲ ਆਸਾਨੀ ਦੇ ਨਾਲ ਜਾ ਸਕਣਗੇ ਜਾਂ ਨਹੀਂ ਜਾ ਸਕਣਗੇ, ਉਸ ਦੇ ਉੱਪਰ ਬਾਬਤ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਤੁਸੀਂ ਅਮਰੀਕਾ ਦਾ ਵੀਜ਼ਾ ਲੈਣਾ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਕੀ ਕੁਝ ਕਰਨਾ ਪਵੇਗਾ ਅਤੇ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ ਅਤੇ ਹਰੇਕ ਚੀਜ਼ ਜਿਹੜੀਆਂ ਨੇ ਉਹ ਤੁਹਾਨੂੰ ਦੇਖਣੀਆਂ ਪੈ ਸਕਦੀਆਂ ਨੇ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਤੁਸੀਂ ਆਪਣੇ ਸੁਝਾਅ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।